ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਵੀਰ ਰਿੰਕੂ ਦੇ ਫਾਰਮ ਤੇ ਆਏ ਆ। ਪਸ਼ੂ ਵਪਾਰ ਦਾ ਵੀਰ ਦਾ ਕੰਮ ਆ, ਠੀਕ ਆ ਜੀ। ਪਸ਼ੂ ਡੇਲੀ ਰੂਟੀਨ ਦੇ ਵਿੱਚ ਕੋਈ 5-4 ਨਗ ਜਿਹੜੇ ਆ ਇਹਨਾਂ ਦੇ ਕੋਲ ਇਸ ਫਾਰਮ ਦੇ ਉੱਤੇ ਅਵੇਲੇਬਲ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ 5 ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਆਪਾਂ। ਸਾਰਾ ਮਾਲ ਬਿਲਕੁਲ ਸੱਜਰ ਤਾਜ਼ਾ ਹੀ ਆ, ਸੂਏ ਸਵਾਏ ਪਸ਼ੂ ਆ। ਸੋ ਦੂਜੇ ਸੂਏ ਕੋਈ ਤੀਜੇ ਸੂਏ ਮੱਝਾਂ ਹੋਣਗੀਆਂ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਸਾਰੇ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਤੁਸੀਂ ਆ ਰਹੇ ਹੋ, ਠੀਕ ਆ ਜੀ। ਇੱਥੇ ਆਣ ਕੇ 2 ਟਾਈਮ ਚੋਣੀ ਆ, 3 ਟਾਈਮ ਚੋਣੀ ਆ, ਤਸੱਲੀ ਮੇਰਾ ਭਰਾ ਤੁਸੀਂ ਕਰਨੀ ਆ, ਠੀਕ ਆ ਜੀ। ਜਿੰਨਾ ਵੀ ਦੁੱਧ ਦੱਸਿਆ ਜਾਊਗਾ ਜਾਂ ਜਿੰਨਾ ਬੋਲਾ ਦੱਸਿਆ ਜਾਊਗਾ, ਓਨੇ ਦੁੱਧ ਬੋਲੇ ਦੇ ਤੁਸੀਂ ਪਸ਼ੂ 2 ਟਾਈਮ ਚੋਕੇ, 4 ਟਾਈਮ ਚੋਕੇ ਤਸੱਲੀ ਕਰ ਲਿਓ। ਮਾਲ ਸਾਫ ਸੁਥਰਾ ਲਿਆਉਂਦਾ ਰਿੰਕੂ ਭਾ, ਠੀਕ ਆ ਜੀ। ਪਹਿਲਾਂ ਵੀ ਅੱਜ ਤੋਂ ਤਕਰੀਬਨ ਕੋਈ 5-6 ਦਿਨ ਪਹਿਲਾਂ ਇੱਕ ਵੀਡੀਓ ਆਪਾਂ ਦਿਖਾਈ ਸੀ ਤੁਹਾਨੂੰ, ਉਹਦੇ ਵਿੱਚ ਵੀ ਮਾਲ ਬੜਾ ਸਾਫ ਸੁਥਰਾ ਸੀ, 5-4 ਝੋਟੀਆਂ ਦਿਖਾਈਆਂ ਸੀ ਉੱਤੇ ਵੀ ਤੁਹਾਨੂੰ। ਅੱਜ ਵੀ ਤਕਰੀਬਨ ਤੁਹਾਨੂੰ ਆਪਾਂ 5 ਮੱਝਾਂ ਝੋਟੀਆਂ ਦਿਖਾ ਦਿਆਂਗੇ, ਠੀਕ ਆ ਜੀ। ਸੋ ਸੂਏ ਸਵਾਏ ਪਸ਼ੂ ਆ, ਕੋਈ ਭਰਾ ਆਪਦੀ ਚੋ ਕੇ ਤਸੱਲੀ ਕਰ ਲੇ। ਸਭ ਤੋਂ ਪਹਿਲਾਂ ਰਿੰਕੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਬੜੇ ਵਧੀਆ ਰਿੰਕੂ ਭਾ, ਠੀਕ ਠਾਕ?
ਐ ਚੜ੍ਹਦੀ ਕਲਾ, ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਸ਼ੁਕਰ ਮਾਲਕ ਦਾ।
ਹਾਂਜੀ।
ਰਿੰਕੇ ਭਾ, ਉਦੋਂ ਵੀ ਮਾਲ ਆਪਣਾ ਵਿਕ ਗਿਆ ਮਿੰਟਾਂ ਸਕਿੰਟਾਂ 'ਚ ਹੀ।
ਹਾਂਜੀ ਸੰਧੂ ਸਾਹਿਬ, ਤੁਸੀਂ ਸ਼ਾਰਟ ਪਾਇਆ ਤੇ ਤੁਹਾਡੇ ਤੋਂ ਜਾਣ ਤੋਂ ਬਾਅਦ ਮੇਰਾ 1.5-2 ਘੰਟੇ ਦੇ ਵਿੱਚ ਸਾਰੀਆਂ ਸੇਲ ਹੋ ਗਈਆਂ ਸੀ।
ਠੀਕ ਹੈ ਵੀਰੇ।
ਕਈ ਭਰਾ ਕਹਿੰਦੇ ਜੀ ਵੀਡੀਓ ਤੇ ਹੁਣ ਚੱਲੀ ਆ ਤੇ ਆਪਾਂ ਵੀਰ ਜੀ ਤੁਸੀਂ ਏਡੀ ਛੇਤੀ ਕਿੱਦਾਂ ਵੇਚਤੀਆਂ?
ਹਾਂ,
ਤੇ ਵੀਰ ਜੀ ਗੱਲ ਬੇਨਤੀ ਭਰਾਵਾਂ ਨੂੰ ਇਹ ਆ ਵੀ ਸ਼ਾਰਟ ਜਦੋਂ ਵੀਰ ਹੋਣੀ ਪਾ ਦਿੰਦੇ ਨਾ, ਸ਼ਾਰਟ ਤੇ ਵੀ ਕਈ ਭਰਾ ਆਪਣੇ ਖਰੀਦ ਲੈਂਦੇ ਆ।
ਅੱਛਾ, ਹਾਂ, ਵਿਕ ਜਾਂਦਾ ਮਾਲ।
ਹਾਂਜੀ ਹਾਂਜੀ ਹਾਂਜੀ।
ਮਾਲ ਵੀ ਚੰਗਾ ਸੁਥਰਾ ਸੀ, ਮਾਲ ਅੱਜ ਵੀ ਸਾਫ਼ ਆ।
ਹਜੇ ਤੱਕ ਸੰਧੂ ਸਾਹਿਬ ਫੋਨ ਆਈ ਜਾਂਦੇ ਮਾਲ ਦੇ ਵੀ ਆਪਾਂ ਮਾਲ ਕੁਆਲਿਟੀ ਵਾਲਾ ਭਰਾਵਾਂ ਕਿਸੇ ਨੇ ਉਲਾਂਭਾ ਨਹੀਂ ਆਪਾਂ ਨੂੰ ਦਿੱਤਾ।
ਹਾਂ,
ਆਪਾਂ ਨੂੰ ਭੈਣ ਭਰਾਵਾਂ ਨੂੰ ਆਪਾਂ ਦੱਸੀ ਦੀ ਸੱਚਾਈ ਜੋ ਹੁੰਦਾ।
ਨਹੀਂ ਨਹੀਂ, ਸੱਚਾਈ ਦੱਸਣ ਦਾ ਫਾਇਦਾ ਵੀਰੇ।
ਹਾਂਜੀ ਹਾਂਜੀ।
ਲੈ ਵੀ ਰਿੰਕੂ ਵੀਰੇ, ਅੱਜ 5 ਮੱਝਾਂ ਦਿਖਾਉਣੀਆਂ ਆਪਾਂ ਤੇ ਪੰਜਾਂ ਮੱਝਾਂ ਬਿਲਕੁਲ ਸੂਈਆਂ ਨੇ, 6 ਨੇ।
ਨਹੀਂ, 6 ਮੱਝਾਂ ਜੀ, 5 ਸੂਈਆਂ ਇੱਕ ਸੂਣ ਵਾਲੀ।
ਠੀਕ ਹੈ ਜੀ।
ਹਾਂਜੀ
ਲਓ ਵੀ 6 ਮੱਝਾਂ ਨੇ, ਠੀਕ ਹੈ ਜੀ। ਇੱਕ ਗੱਭਣ ਆ ਤੇ 5 ਸੂਈਆਂ ਨੇ, ਠੀਕ ਹੈ।
ਹਾਂਜੀ ਹਾਂਜੀ।
ਸ਼ੁਰੂਆਤ ਰਿੰਕੂ ਵੀਰੇ ਇਸੇ ਮੱਝ ਤੋਂ ਕਰ ਲਈਏ, ਵੱਡੀ ਆਪਣੇ ਕੋਲ ਇੱਕ ਖੜੀ ਹੈ ਮੱਝ।
ਠੀਕ ਹੈ ਜੀ।
ਕੀ ਵੇਰਵਾ, ਕੀ ਡਿਟੇਲ ਆ, ਕਿੰਨੇ ਕੁ ਟਾਈਮ ਦੀ ਸੂਈ ਹੈ, ਦਿਨ ਕਿੰਨੇ ਕੁ ਹੋ ਗਏ ਨੇ?
ਇਹ ਸੰਧੂ ਸਾਹਿਬ ਇਹਨੂੰ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਜੇ, ਤੇ ਇਹਦੇ ਥੱਲੇ 10 ਕਿਲੋ ਤੋਂ ਸਟਾਰਟ ਹੋਈ ਜੇ ਬੌਲਾ, ਤੇ ਆਪਣੇ ਕੋਲੋਂ ਹੀ ਪਿਛਲੀ ਵਾਰ ਗਈ ਜੇ ਤੇ 16 ਕਿਲੋ ਦੁੱਧ ਆਪਾਂ ਚਵਾ ਕੇ ਦਿੱਤੀ ਆਪਣੇ ਪਿੰਡ ਹੀ, ਆਪਾਂ ਦੂਰ ਨਹੀਂ ਦਿੱਤੀ, ਪਿੰਡ ਹੀ ਦਿੱਤੀ।
ਜੀ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹਨਾਂ ਭੈਣ ਭਰਾਵਾਂ ਦਾ ਆਪਣਾ ਮਾਲ ਸੂ ਪਿਆ ਤੇ ਉਹਨਾਂ ਫੇਰ ਆਪਾਂ ਨੂੰ ਦੇ ਦਿੱਤੀ।
ਅੱਜ ਕਿੰਨੇ ਦਿਨ ਹੋ ਗਏ? ਹਫਤਾ ਚੌਥਾ ਦਿਨ ਹੈ।
ਅੱਜ ਚੌਥਾ ਦਿਨ ਸੂਈ ਨੂੰ ਜੇ, ਵੀ 10 ਕਿਲੋ ਹੋਊਗਾ।
ਕਿੰਨਾ ਬੋਲਾ ਦੱਸਿਆ? 10 ਕਿਲੋ ਬੋਲਾ। ਮਗਰ ਦੇ ਬੱਚਾ ਕੀ ਆ?
ਮਗਰ ਇਹਦੇ ਕੱਟਾ ਜਿਹਾ ਉਹ ਬੱਚਾ ਪੁਰਲੀ ਤੇ
ਮਗਰ ਕਟਾ ਆ, ਮਗਰ ਕਟਾ ਆ ਗਿਆ ਵਿਚਕਾਰ ਜਿਹੜਾ ਹਨਾ।
ਰਾਂਝਾ ਉਹ ਮੈਲਾ ਜਿਹਾ ਖਿੱਚਦੇ।
ਆਹ ਲਓ ਜੀ, ਇਹ ਮਗਰ ਕਟਾ, ਇਹਦੇ ਮੇਲ ਕਾਫ ਆ।
ਠੀਕ ਆ, ਤੇ 10 ਕਿਲੋ ਬੋਲਾ ਹੈ।
ਹਾਂਜੀ, 10 ਕਿਲੋ ਜੀ ਸੰਧੂ ਸਾਹਿਬ, ਬਾਕੀ 16 ਕਿਲੋ ਦੁੱਧ ਮੈਂਹ ਕੱਢਦੀ ਆ। ਆ ਵੇਖੋ ਪਤਲਾ ਚੰਮ ਤੇ ਮੱਖਣ ਵਰਗਾ ਪਿੰਡਾ, ਨਿਰਾ ਹੀ ਦੁੱਧ ਆ, ਨਿਰਾ ਹੀ ਦੁੱਧ ਆ।
ਠੀਕ ਆ। ਆ ਆ ਲਓ ਵੀ ਕਰੋ ਚੈੱਕ, ਠੀਕ ਆ ਜੀ। ਤੇ ਕੱਦ ਬੁੱਤ ਵੀ ਪੂਰਾ ਵੱਡਾ, ਹਾਈਟ ਕੱਦ ਦੀ ਵੱਡੀ ਆ ਝੋਟੀ, ਮੇਰਾ ਭਰਾ ਚੈੱਕ ਕਰੋ, ਮੂੰਹ ਮੱਥੇ ਦੀ ਚੰਗੀ ਆ, ਗੋਲ ਸਿੰਗ। ਸੋ 10 ਕਿਲੋ ਬੋਲਾ
ਤੇ ਐਰਕੀ ਸੰਧੂ ਸਾਹਿਬ ਮਹਾਰਾਜ ਦੀ ਮਿਹਰ ਨਾਲ ਭਰਾ ਦੇ ਵੀ ਸੇਵਾ ਬੜੀ ਕੀਤੀ ਐ, ਐਰਕੀ ਮਹਾਰਾਜ ਦੀ ਮਿਹਰ ਨਾਲ ਭਾਵੇਂ 18 ਕਿਲੋ ਦੁੱਧ ਦੇ ਦੇ, ਬਾਕੀ 16 ਕਿਲੋ ਤੇ ਪਿਛਲੀ ਵਾਰ ਨਾਰਮਲ ਸੇਵਾ ਤੇ ਉਹਨਾਂ ਦਿੱਤਾ।
ਆ। ਅੱਛਾ ਜੀ,
ਬਾਕੀ ਐਰਕੀ ਉਹਦੇ ਸੇਵਾ ਸੁਵਾ ਚੰਗੀ ਮੱਝ ਦੀ ਹੋਈ ਤੇ ਐਰਕੀ ਮਹਾਰਾਜ ਦੀ ਕਿਰਪਾ ਨਾਲ ਜ਼ਿਆਦਾ ਦੁੱਧ ਦਊਗੀ।
ਠੀਕ ਹੈ, ਠੀਕ ਹੈ। ਖੋਲ ਕੇ ਨੂੰ ਤੋੜ ਕੇ ਦਿਖਾ ਦੇ ਭਾ ਰਿੰਕੇ ਵੀਰ ਇੱਕ ਵਾਰੀ।
ਹਾਂਜੀ ਜ਼ਰੂਰ ਜੀ।
ਇਹਦੇ ਮਗਰ ਦੋਸਤੋ ਕੱਟਾ ਹੈ, 4-5 ਦਿਨਾਂ ਦੀ ਸੂਈ ਆ, ਦੂਜਾ ਸੂਆ, ਕੱਦ ਵੱਡਾ। 10 ਕਿਲੋ ਬੋਲੇ ਤੋਂ ਸ਼ੁਰੂਆਤ ਕੀਤੀ ਹੈ ਇਸ ਮੱਝ ਨੇ। ਤੋੜ ਕੇ ਦਿਖਾ ਰਹੇ ਆ ਤੁਹਾਨੂੰ, ਢਾਂਚਾ ਪੂਰਾ ਤੁਸੀਂ ਚੈੱਕ ਕਰ ਲਓ, ਫੁੱਲ ਹੀ ਵਜਨ ਵੱਟਾ ਹੈ। ਆਹ ਦੇਖੋ ਜੀ। ਸੋ ਸਮਾਂ ਜਿਹੜਾ ਕਿਸਾਨ ਵੀਰੋ ਤਕਰੀਬਨ ਕੋਈ ਦੁਪਹਿਰ ਦਾ ਵੀਰ ਲਾ ਲੇ 12 ਜਾਂ 11:30 12 ਕੁ ਵਜੇ ਦਾ ਟਾਈਮ ਆ। ਤੇ ਆਹ ਜਿਹੜਾ ਤੁਸੀਂ ਲੇਵਾ ਵੇਖ ਸਕਦੇ ਜੇ ਹੁਣ ਮੌਕੇ ਤੇ, ਠੀਕ ਆ, ਇੱਕ ਸਾਰ ਬਿਲਕੁਲ ਲੇਵਾ। ਤੇ ਚਵਾਈ ਚਬੂਈ ਦੇ ਵੈਸੇ ਸਾਰੇ ਪਸ਼ੂ ਸਿਰਾ ਹੀ ਆ ਵੀਰ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਇਹਦੀਆਂ ਸੀਲੀਆਂ ਵੇਖੋ, ਐ ਮੂੰਹ ਫੜ ਲਓ ਜਿੱਦਾਂ ਮਰਜ਼ੀ, ਐ ਕੁਆਲਿਟੀ ਵਾਲਾ ਮਾਲ ਦਾ ਤੁਹਾਨੂੰ ਪਤਾ ਇਦਾਂ ਹੀ ਪਤਾ ਲੱਗਦਾ।
ਆਹ ਬਿਲਕੁਲ ਜੀ, ਬਿਲਕੁਲ ਬਿਲਕੁਲ। ਮੂੰਹ ਦੀਆਂ ਪੋਲੀਆਂ ਨੇ, ਠੀਕ ਆ ਜੀ, ਮਿੱਠੀਆਂ ਨੇ, ਕਰਮ ਵਾਲੀਆਂ, ਠੀਕ ਆ ਜੀ। ਮਗਰ ਕੱਟਾ ਇਹਦੇ ਮੇਲ ਕਾਫ ਆ, 10 ਕਿਲੋ ਬੋਲਾ ਇਸ ਵਕਤ ਹਾਜ਼ਰ ਆ। ਸੋ ਦੁੱਧ ਤੁਹਾਨੂੰ ਦੱਸਿਆ ਪਿਛਲੇ ਸੂਬੇ ਦਾ ਜਿੰਨਾ ਕੁ ਚਵਾਇਆ ਉਸ ਹਿਸਾਬ ਨਾਲ ਤੁਸੀਂ ਸੌਦਾ ਕਰ ਲਿਓ ਜੀ, ਠੀਕ ਆ ਜੀ।
ਉਹ ਬਾਲਟਾ ਕਿ ਮਿੱਟੀ ਦਾ ਪਾਇਓ ਸੁੱਕਾ।
ਇਹ ਚਵਾ ਜੇ 15, ਚਵਾ ਜੇ 14, ਚਵਾ ਜੇ 12, ਉਹ ਸੇਵਾ ਤੇ ਆ। ਅੱਜ ਜਿਹੜਾ ਤੁਹਾਨੂੰ ਦੱਸ ਰਹੇ ਆ ਉਹਦੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਤੇ ਪਲੀ ਸੰਭੀ ਤੁਸੀਂ ਆਪ ਹੀ ਦੇਖ ਲਓ, ਫੁੱਲ ਵਜਨ ਵਟਾ, ਪੂਰੀ ਭਾਰੀ ਆ ਸਰੀਰਕ ਬਣਤਰ ਦੀ।
ਹਾਂਜੀ
ਤੇ ਰਿੰਕੂ ਵੀਰੇ ਕੀ ਮੁੱਲ ਕੀ ਡਿਮਾਂਡ ਦੀ ਆ?
ਸੰਧੂ ਸਾਹਿਬ, ਜਿੱਡੀ ਮੱਝ ਆ ਭਾਵੇਂ 2 ਲੱਖ ਦੀ ਵੇਚ ਦਿੰਦੇ ਭਰਾ ਆਪਣੇ ਸਾਰੇ, ਤੇ ਪਰ ਆਪਾਂ ਨੀ 2 ਵਾਲਾ ਕੰਮ ਕਰਨਾ।
ਆ ਆ
ਆਪਾਂ ਭਰਾਵਾਂ ਦਾ ਫੁੱਲ ਮਾਣ ਪਿਛਲੀ ਵੀਡੀਓ 'ਚ ਵੀ ਕੀਤਾ ਜੇ, ਐਰਕੀ ਵੀ ਕੀਤਾ।
ਹਾਂਜੀ,
ਰਾਣੀ ਮੱਝ ਦੇਖੋ, ਆਹ ਵੇਖੋ ਕਿ ਜੋ ਮਰਜ਼ੀ ਦੇਈ ਜਾਓ।
ਆ ਆ
ਆਪਣੇ ਕੋਲ ਪਿਛਲੀ ਵਾਰ ਵੀ ਗਈ, ਆਪਾਂ ਖੁਸ਼ ਹੋ ਕੇ ਫੇਰ ਐਰਕੀ ਮੱਝ ਲਈ, ਮੈਂ ਮੱਝ ਕੁਆਲਿਟੀ ਵਾਲੀ ਆ।
ਠੀਕ ਆ ਵੀਰੇ। ਤੇ
ਤੇ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ 2 ਵੀ ਕਰਾ ਲਈਏ, ਆਪਾਂ 2 ਨਹੀਂ ਕਰਨਾ, ਨਾ ਕੋਈ 1.5 ਕਰਨਾ, ਨਾ ਕੋਈ 40 ਕਰਨਾ ਤੇ ਨਾ ਕੋਈ 35 ਕਰਨਾ, 30 ਦੀ ਮੱਝ ਦੇ ਦਈਏ।
ਹਾਂ ਆ ਹਾਂਜੀ, 30 ਦੀ। ਇੱਕੋ ਇੱਕ ਹੀ ਗੱਲ ਕਰਨੀ ਸਾਰੇ ਮਾਲ ਦੀ ਆਪਾਂ ਜਾਇਜ਼ ਜਾਇਜ਼ ਜੀ।
ਹਾਂ ਬਿਲਕੁਲ ਜਾਇਜ਼, ਭਰਾਵਾਂ ਦਾ ਆਪਾਂ ਸਾਰਿਆਂ ਦਾ ਮਾਨ ਤਾਨ ਕਰਨਾ। ਐਡੀ ਮੱਝ ਹੁਣ ਬਾਹਰੋਂ ਤੁਸੀਂ ਜਿੱਥੋਂ ਮਰਜ਼ੀ ਆਪਣੇ ਭਰਾ ਵੀਡੀਓ ਵੇਂਦੇ ਆ, 1.5 ਲੱਖ ਤੋਂ ਤਾਂ ਤਾਂ ਮੱਝ ਮਿਲਣੀ ਆ, ਪਰ ਆਪਾਂ ਜਿਹੜਾ ਜਾਇਜ਼ ਮੁੱਲ ਆ ਆਪਾਂ ਉਹੀ ਗੱਲ ਕਰਨੀ।
ਹਾਂ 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 ਹਾਂ, ਇੱਕ 30 ਦੀ।
ਹਾਂਜੀ, ਇੱਕ 30 ਦੀ ਦੇ ਦਾਂਗੇ।
ਠੀਕ ਹੈ ਭਰਾ। ਲਓ ਵੀ 1,30,000 ਦੀ ਇਹ ਮੱਝ ਮਿਲ ਜੂਗੀ। ਸੋ ਮੇਰੇ ਵੀਰ ਕਰੋ ਕੰਟੈਕਟ, ਠੀਕ ਹੈ ਜੀ। ਇਹ ਡਿਟੇਲ ਹੈ ਇਸ ਮੱਝ ਦੀ, ਬਾਕੀ ਬਾਡੀ ਸਟਰਕਚਰ ਤੁਹਾਨੂੰ ਆਪਾਂ ਦਿਖਾਈ ਦਿੱਤਾ। ਮਗਰ ਇਹਦੇ ਕੱਟਾ ਮੀਲ ਕਾਫ,
ਗਾੜ ਵੀ ਕਿਹੜੀਆਂ 2 ਕਿਲੋ ਦੇ ਲਗਭਗ ਹੋਊਗੀ।
ਠੀਕ ਆ। ਇੱਧਰ ਆਪਣੇ ਕੋਲ ਸੈਕਿੰਡ ਨੰਬਰ ਤੇ ਰਿੰਕੂ ਵੀਰੇ ਇੱਕ ਇੱਧਰ ਆ ਮੱਝ ਹੈਗੀ ਝੋਟੀ, ਦੂਜੇ ਸੂਏ ਸੂਈ ਹੈ।
ਹਾਂਜੀ, ਦੂਜੇ ਸੂਏ ਸੂਈ ਜੇ।
ਕਿੰਨੇ ਕੁ ਦਿਨਾਂ ਦੀ, ਪੂਰਾ ਵੇਰਵਾ ਇਹਦਾ ਦੱਸ ਦਿਓ ਜੀ।
ਇਹ ਸੰਧੂ ਸਾਹਿਬ ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਹੋਇਆ ਜੇ, ਤੇ 9 ਲੀਟਰ ਬੌਲੀ ਜੇ, ਤੇ ਮਗਰ ਇਹਦੇ ਕੱਟੀ ਜੇ।
ਅੱਛਾ ਜੀ, 9 ਲੀਟਰ, ਠੀਕ ਹੈ ਜੀ। ਲਓ ਵੀ 9 ਲੀਟਰ ਬੋਲੀ ਆ, ਠੀਕ ਆ ਜੀ, ਤੀਜਾ ਹੀ ਦਿਨ ਅੱਜ ਕਰਮਾਂ ਵਾਲੀ ਨੂੰ, ਸੂਆ ਦੂਜਾ, ਮਗਰ ਦੇ ਕੱਟੀ ਹਨਾ, ਮਗਰ ਕੱਟੀ ਆ।
ਹਾਂਜੀ, ਬਿਲਕੁਲ ਆਵੇ ਤੁਹਾਡੇ ਪਿੱਛੇ ਵੱਜੀ ਕੱਟੀ
ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਤਿੰਨਾਂ ਕੁ ਦਿਨਾਂ ਦੀ ਕਰਮਾਂ ਵਾਲੀ ਸੂਈ ਏ। ਆ ਮਗਰ ਇਹਦੇ ਕੱਟੀ ਆ, ਫੀਮੇਲ ਕਾਫ, ਤੁਸੀਂ ਚੈੱਕ ਕਰੋ, ਬੱਚਾ ਚੈੱਕ ਕਰੋ ਮੇਰਾ ਭਰਾ।
ਬੋਲਾ ਆ।
ਆ ਕੱਟੀ ਆ ਮਗਰ, ਇਹ ਤਾਂ ਕੱਟਾ ਵੀਰੇ।
ਕੱਟਾ
ਆਹੋ ਰਿੰਕੇ ਵੀਰ,
ਮੈਨੂੰ ਉਹਨਾਂ ਕੱਟੀ ਦੱਸੀ, ਬਸ ਕੱਟਾ ਹੀ ਲਾ ਲਓ ਤੁਸੀਂ।
ਕੱਟਾ। ਆਹੋ ਕੱਟਾ ਲਾ ਲਓ, ਨਹੀਂ ਕੱਟਾ ਹੀ ਆ,
ਠੀਕ, ਕੱਟਾ ਹੀ ਆ। ਮੈਂ ਕਿਹਾ ਕੱਟੀ ਆ ਕਿਤੇ, ਕੋਈ ਨਹੀਂ, ਕੋਈ ਭੁਲੇਖਾ ਲੱਗ ਜਾਂਦਾ।
ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਕੱਟੀ ਆ ਜੇ ਕੱਟਾ। ਤੇ ਰਿੰਕੂ ਵੀਰੇ ਇਸ ਵਕਤ ਕਿੰਨਾ ਦੱਸਿਆ ਬੋਲਾ?
ਇਹ ਥੱਲੇ 9 ਲੀਟਰ ਬੋਲਾ ਜੀ।
9 ਲੀਟਰ।
ਹਾਂਜੀ
ਲਓ ਜੀ, 9 ਲੀਟਰ ਬੋਲੇ ਤੋਂ ਸਟਾਰਟਿੰਗ ਆ।
ਹਾਂਜੀ,
ਬਾਕੀ ਹਵਾਨੇ ਲੇਵੇ ਦੀ ਮੇਰਾ ਭਰਾ ਦੇਖੋ, ਆਹ ਦੇਖੋ, ਸੋ ਸਾਫ ਸੁਥਰਾ ਲੇਵਾ ਕਰਮਾਂ ਵਾਲੀ ਦਾ, ਠੀਕ ਆ ਜੀ। ਤੇ ਥਣ ਥੁਣ ਬਹੁਤ ਵਧੀਆ, ਅਰਲੀਆਂ ਵਰਗੇ ਥਣ ਆ।
ਪਰਲੀਆਂ ਵਰਗੇ।
ਫੇਸ ਕੁਆਲਿਟੀ ਬੜੀ ਚੰਗੀ ਆ, ਗੋਲ ਸਿੰਗ ਆ, ਸ਼ਾਹੀ ਸ਼ੂਈ ਤੁਸੀਂ ਦੇਖ ਹੀ ਲਈ ਆ। ਤੇ 9 ਲੀਟਰ ਤੋਂ ਸਟਾਰਟਿੰਗ ਕਰ ਗਈ ਆ। ਚਵਾਈ ਦੀ ਇਹ ਵੀ ਬਿਲਕੁਲ ਬੰਬੇ ਪਾਸ ਸੀ।
ਮੈਂ ਨਾ ਵੀ ਮੋਗਾ ਜੀ, ਚਵਾਈ ਬਹੁਤ ਜ਼ਿਆਦੀ, ਫਿਰ ਐਂ ਥੱਲੇ ਬਹਿ ਜਾਓ, ਕੋਈ ਉਹ ਨਹੀਂ, ਕੁਆਲਿਟੀ ਵਾਲੀ ਝੋਟੀ ਆ ਵੀ ਐ ਸਾਫ ਸੁਥਰੀ।
ਆ ਠੀਕ ਆ। ਲਓ ਵੀ ਮਾਲ ਕਿਸਾਨ ਵੀਰੋ ਸਾਰਾ ਸਾਫ ਸੁਥਰਾ ਹੈ, ਚੋ ਕੇ ਤੁਸੀਂ ਪਾਸ ਕਰਨਾ। ਬਾਕੀ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਤਾਂ ਕਰਕੇ ਲੈ ਲਈਦੀ ਆ ਵੀ ਹਰੇਕ ਭਰਾ ਨੂੰ ਹੁੰਦਾ ਵੀ ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜਾਵੇ ਵੀ ਚਵਾਈ ਕਿੱਦਾਂ ਦੀ ਆ। ਚੋਣ ਚਵਾ ਦਾ ਕੋਈ ਪਸ਼ੂ ਮਾੜਾ ਨਹੀਂ ਲਿਆ ਜਾਂਦਾ, ਵਪਾਰ ਦਾ ਕੰਮ ਆ। ਪਹਿਲਾਂ ਇਹਨਾਂ ਨੇ ਬਿਲਕੁਲ ਆਪਣੇ ਕਿੱਲੇ ਤੇ ਲੈ ਕੇ ਆਉਣਾ, ਠੀਕ ਆ ਜੀ। ਇਹਨਾਂ ਨੇ ਆਪਦਾ ਪਸ਼ੂ ਬਣਾ ਕੇ ਫਿਰ ਗਾਂਹ ਤੁਹਾਨੂੰ ਦੂਜੇ ਨੰਬਰ ਤੇ ਪਸ਼ੂ ਗਾਂਹ ਸੇਲ ਕਰਨਾ। ਸੋ ਚਵਾਈ ਵਾਲੇ ਪਾਸੇ ਕੋਈ ਪਸ਼ੂ ਮਾੜਾ ਨਹੀਂਗਾ, ਚੰਗੀ ਝੋਟੀ ਆ।
ਸੰਧੂ ਸਾਹਿਬ ਪਹਿਲੇ ਸੂਏ ਨੇ 11 ਕਿਲੋ ਦੁੱਧ ਦਿੱਤਾ।
ਅੱਛਾ ਜੀ,
ਐਰਕੀ ਮਹਾਰਾਜ ਦੀ ਕਿਰਪਾ ਚਾਹੀਦੀ, ਪਿਓਰ ਮੁਰਾ ਨਸਲ ਹੈ, ਉਧਰ ਫਰੀਦਕੋਟ ਸਾਈਡ ਦੀ ਝੋਟੀ ਆ।
ਆ
ਐਰਕੀ ਵੀ ਰੱਬ ਦੀ ਕਿਰਪਾ ਚਾਹੀਦੀ ਵੀ ਘੱਟੋ ਘੱਟ 14 ਕਿਲੋ ਦੁੱਧ ਦਊਗੀ ਝੋਟੀ। ਐ ਵੇਖੋ, ਐ ਕੁਆਲਿਟੀ ਵਾਲੀਆਂ, ਇਹ ਨਹੀਂ ਮੂੰਹ ਨਹੀਂ ਬਣਾਉਣੀਆਂ।
ਹਾਂ, ਲਓ ਜੀ, ਬੂਥੀ ਬਾਥੀ ਬਹੁਤ ਸੋਹਣੀ ਹੈ, ਬਰੀਕ।
ਹਾਂਜੀ ਹਾਂਜੀ, ਬੱਚਿਆਂ ਦਾ ਕਰਦੀਆਂ ਨਾ ਮੱਝਾਂ।
ਹਾਂ, ਸੋ ਪਤਲਾ ਫੇਸ ਆ ਬਿਲਕੁਲ, ਪਿੱਠ ਪੂੜਾ ਚੰਗਾ ਸੋਹਣਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਲੇਵੇ ਦੀ ਬਣਤਰ ਚੰਗੀ ਟਿਕਾਣੇ ਤੇ ਆ। ਸੋ 9 ਕਿਲੋ ਬੋਲੇ ਤੋਂ ਸਟਾਰਟਿੰਗ, ਤੀਜਾ ਦਿਨ, ਦੂਜਾ ਸੂਆ, ਮਗਰ ਕੱਟਾ ਮੇਲ ਕਾਫ। ਸੋ ਚੰਗੀ ਝੋਟੀ ਆ। ਲੇਵੇ ਦੀ ਬਣਤਰ ਤੁਹਾਨੂੰ ਇੱਕ ਵਾਰੀ ਅੱਗੋਂ ਵੀ ਦਿਖਾਵਾਂਗੇ ਆਪਾਂ। ਬਹੁਤ ਸੋਹਣਾ ਟਿਕਾਣੇ ਤੇ ਲੇਵਾ, ਓਨਾ ਹੀ ਗਾਂ ਓਨਾ ਹੀ ਪਛਾਣ, ਠੀਕ ਆ ਜੀ। ਸੋ ਚੰਗੀ ਆ ਝੋਟੀ, ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ। ਇਧਰੋਂ ਆਪਾਂ ਤੁਹਾਨੂੰ ਵਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖੋ, ਬਹੁਤ ਵਧੀਆ। ਰਿੰਕੂ ਵੀਰੇ ਕੀ ਮੁੱਲ ਹੈ, ਕੀ ਡਿਮਾਂਡ ਹੋਊਗੀ ਇਹਦੀ?
ਸੰਧੂ ਸਾਹਿਬ ਮੁੱਲ ਮੰਗਣ ਨੂੰ ਤੇ ਭਾਵੇਂ ਇਹਦਾ ਇੱਕ 20 ਮੰਗ ਲਈਏ, ਤੇ ਆਪਾਂ ਮੁੱਲ ਨਹੀਂ ਭਰਾਵਾਂ ਦਾ ਕਰਨਾ, ਮਾਨਤਾਨ ਕਰਨਾ।
ਆਹ
ਓਰੀਜਨਲ ਦੂਜਾ ਸੂਆ ਮੋਹਰਾ ਨਸਲ ਝੋਟੀ ਵੇਖੋ, ਐ ਨਿਰਾ ਮੱਖਣ ਵਰਗਾ ਪਿੰਡਾ, ਨਿਰਾ ਹੀ ਦੁੱਧ, ਪਤਲੀ ਚਮੜੀ, ਕੋਈ ਇਹ ਨਹੀਂ ਮੋਟੀ ਚਮੜੀ ਆ ਵੀ ਦੁੱਧ ਵੀ 14 ਕਿਲੋ ਚਵਾਊਗੀ, ਘਰ ਰੱਖਣ ਵਾਲੇ ਜਾਨਵਰ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ, ਚੰਗੀ ਆ, ਕੁਆਲਿਟੀ ਚੰਗੀ ਆ, ਦਿਸਣ ਡਈ ਆ ਰਿੰਕੂ ਵੀਰੇ। ਹਾਂ ਬਿਲਕੁਲ ਜੀ ਬਿਲਕੁਲ।
ਸੰਧੂ ਸਾਹਿਬ ਆਪਾਂ ਇੱਕ 10 ਦੀ ਦੇ ਦਈਏ।
1.10 ਦੀ।
ਹਾਂਜੀ ਹਾਂਜੀ
ਲਓ ਵੀ 1,10,000 ਦੀ ਮਾਨਤਾਨ ਕਰਕੇ ਦਈਏ ਸਾਰੇ ਵੀ ਐਨ ਛੋਟਾ ਛਾਟਾ ਕਰਕੇ ਮਾਲ।
ਸੰਧੂ ਸਾਹਿਬ ਜੇ ਛੋਟਾ ਕਰਾਉਣੀ ਹੈ ਨਾ, ਫਿਰ ਇੱਕ 5 ਦੀ ਦੇ ਦਈਏ ਭਰਾਵਾਂ ਦਾ ਮਾਨਤਾਨ।
ਆ 1.5 ਦੀ।
ਤੇ ਹੁਣ ਤੁਸੀਂ ਇੰਨੀਆਂ ਵੀਡੀਓ ਪਾਉਂਦੇ ਇਹੋ ਜੀ ਝੋਟੀ ਦਾ ਇੱਕ 20 25 ਤੋਂ ਘੱਟ ਨਹੀਂ ਮੁੱਲ ਭੈਣ ਭਰਾ ਪਾਉਂਦੇ।
ਆ
ਐ ਗਿੱਲੇ ਨਾੜੂ ਬੌਲਾ ਬੰਦਾ ਮਗਰ ਕੱਟਾ ਏ, ਇੱਕ 5 ਦੀ ਤੁਹਾਡਾ ਹਾਣਾ ਮਾਣ।
ਲਓ ਵੀ 1.5 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਹੈ ਜੀ।
ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਹੈ। ਝੋਟੀ ਬੜੀ ਸਾਫ ਸੁਥਰੀ ਹੈ, ਠੀਕ ਹੈ ਜੀ। ਬਾਕੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਸਾਰਾ ਕੁਝ ਹੀ ਵੇਚਣ ਦੇ, ਠੀਕ ਆ ਜੀ। ਕੋਈ ਸ਼ੌਕੀਨ ਦੀ ਥਾਂ ਸ਼ੌਕੀਨ ਵੀ ਬੜੀ ਆ, ਚੰਗਾ ਸੋਹਣਾ ਪਿੱਠ ਪੁੜਾ, ਬਾਕੀ ਸ਼ਾਹੀ ਸ਼ੂਈ ਚੰਗੀ ਆ।
ਵੀ ਮੁੱਠੀ ਥਣ ਲੱਗਾ ਵੇਖੋ, ਦੁੱਧ ਵੀ 14 ਹੀ ਸਰੀ ਝੋਟੀ, ਉਹੋ ਜਿਹੀ ਨਹੀਂ ਉਧਰ ਦੀਆਂ ਝੋਟੀਆਂ ਜੀ, ਸਾਦਕ ਏਰੀਏ ਦੀਆਂ।
ਹਾਂ ਆ ਮੁਕਤਸਰ ਸਾਈਡ ਵਾਲੀ।
ਤੁਹਾਨੂੰ ਪਤਾ ਮੁਕਤਸਰ ਸਾਹਿਬ ਸਾਈਡ ਦੀਆਂ ਝੋਟੀਆਂ ਬਹੁਤ ਚੰਗੀਆਂ ਦੁੱਧ ਵਾਲੀਆਂ।
ਹਾਂ, ਨਹੀਂ ਚੰਗਾ ਲੇਵਾ ਲੂਆ ਬੜਾ ਫੱਬ ਦੇ ਵਿੱਚ ਆ।
ਹਾਂਜੀ,
ਸੋ ਬਹੁਤ ਵਧੀਆ ਦੋਸਤੋ, ਐਨ ਮੱਖਣ ਵਰਗਾ ਪਿੰਡਾ, ਜਿਵੇਂ ਵੀਰ ਕਹਿੰਦਾ ਹੁੰਦਾ ਵੀ ਬਿਲਕੁਲ ਨਿਰਾ ਮੱਖਣ, ਨਿਰਾ ਦੁੱਧ, ਨਿਰਾ ਮੱਖਣ।
ਇਹ ਸਾਈ ਵੇਖੋ ਕਿੱਡੀ ਆ। ਆਹ ਵੇਖੋ, ਨਿਰਾ ਹੀ ਮੱਖਣ ਆ ਤੇ ਨਿਰਾ ਹੀ ਦੁੱਧ ਆ। ਹਾਂਜੀ,
ਕਰੋ ਚੈੱਕ, ਚੰਗੀ ਝੋਟੀ ਆ, 1,05,000 ਦੀ ਮਿਲ ਜੂਗੀ ਅੱਜ। ਇੱਧਰ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਰਿੰਕਾ ਪਾ, ਇੱਕ ਆ ਮੱਝ ਖੜੀ ਆ।
ਮੈਂ ਨਾ ਸੰਧੂ ਸਾਹਿਬ ਇਹ ਦੁੱਧ ਦੀ ਨਹਿਰ ਆ ਗਈ, ਮੱਝ ਨਹੀਂ, ਇਹ ਨਹਿਰ ਆ।
ਹਾਂ, ਨਹਿਰ ਹੀ ਆ ਗਈ ਆ,
ਆ ਵੀ ਇਹ ਤੀਜੇ ਦਿਨ ਦੀ ਸੂਈ ਥੱਲੇ 5-5 ਕਿਲੋ ਡੰਗ ਦਾ ਦੁੱਧ ਚਵਾਈ ਜਾਂਦੀ ਜੀ।
10 ਕਿਲੋ ਆ।
ਆ ਤੇ ਮੈਂ ਨਾ ਵੀ ਮਹਾਰਾਜ ਦੀ ਕਿਰਪਾ ਨਾਲ ਨਾ ਇੱਧਰ ਵੇਖੋ, ਨਿਰਾ ਹੀ ਆ ਵੇਖੋ ਪਤਲਾ ਪਿੰਡਾ ਬਿਲਕੁਲ, ਜਿੱਦਾਂ ਘਿਓ ਮੱਖਣ ਵਾਂਗੂ ਘੁਲਿਆ ਪਿੰਡਾ।
ਹਾਂ ਬਿਲਕੁਲ ਬਿਲਕੁਲ।
ਤੇ ਇਹ ਹਿਸਾਬ ਲਾ ਲਓ ਵੀ ਇਹਨੇ ਦੁੱਧ ਜਿਹੜੀ 10 ਕਿਲੋ ਸਟਾਰਟ ਹੁੰਦੀ ਆ, ਉਹ 13-14 ਦੇ ਐਵੇਂ ਆਰਾਮ ਨਾਲ ਚੱਲ ਜਾਂਦੀ ਆ।
ਹੂੰ ਹੂੰ
ਤੇ ਜੇ 5-6 ਕਿਲੋ ਸਟਾਰਟ ਹੋਣਗੇ ਤਾਂ ਉਹਨਾਂ 8-9 ਤੇ ਜਾ ਕੇ ਬਸ ਹੋ ਜਾਣਾ।
ਅੱਜ ਕਿੰਨੇ ਦਿਨਾਂ ਦੀ ਸੂਈ ਹੈ?
ਅੱਜ ਇਹਨੂੰ ਤੀਜਾ ਦਿਨ ਜੇ ਤਾਂ ਬੌਲਾ ਬਣਦਾ ਜੀ।
ਬੋਲਾ ਬੰਦਾ, ਕੱਟਾ ਇਹਦੇ ਮਗਰ ਆ।
ਹਾਂ, ਕੱਟਾ ਹੀ ਇਹਦੇ ਮਗਰ ਆ।
ਤੇ ਸੂਆ ਦੂਜਾ ਕਿ ਤੀਜਾ ਸੀ?
ਇਹ ਤੀਜਾ ਓਰੀਜਨਲ ਜੀ,
ਲਓ ਜੀ ਤੀਜਾ ਸੂਆ, ਠੀਕ ਆ ਜੀ। ਸੋ ਬੋਲਾ ਬਣਦਾ ਦੋਸਤੋ, 3 ਕੁ ਦਿਨ ਦਾ ਸਾਰਾ ਸਮਾਂ ਹੋਇਆ, ਮਾਲ ਸਾਰਾ ਕੋਈ 5-4 ਦਿਨਾਂ ਦੇ ਵਿੱਚ ਵਿੱਚ ਹੀ ਆ।
ਬਿਲਕੁਲ ਗਿੱਲੀਆਂ ਸੂਈਆਂ ਜੀ, ਇੱਕ ਦੋ ਤੇ ਕੱਲ ਦੀਆਂ ਸੂਈਆਂ।
ਹਾਂ ਠੀਕ ਆ, ਠੀਕ ਆ, ਠੀਕ ਆ। ਸੋ ਨਾੜੂ ਨੂੜੂ ਜਿਹੜੇ ਬਿਲਕੁਲ ਗਿੱਲੇ ਆ, 2-2 4-4 ਦਿਨਾਂ ਦਾ ਜਿਹੜਾ ਦੋਸਤੋ ਸੂਆ। ਇਹ ਜਿਹੜੀਆਂ ਮੱਝਾਂ ਤੁਹਾਨੂੰ ਆਪਾਂ 5-6 ਦਿਖਾਵਾਂਗੇ, ਬਿਲਕੁਲ ਤਾਜ਼ੀਆਂ, 5-4 ਦਿਨਾਂ ਦੇ ਵਿੱਚ ਹੀ ਆ। ਸੋ ਢਾਂਚਾ ਤੁਸੀਂ ਚੈੱਕ ਕਰੋ, ਪਿੱਠ ਪੁੜੇ ਦੀ ਚੰਗੀ ਹੈ ਕਰਮਾਂ ਦੀ, ਠੀਕ ਹੈ ਜੀ। ਬੋਲੇ ਦੀ ਸਟਾਰਟਿੰਗ ਚੰਗੀ ਆ, ਬਿਲਕੁਲ ਫਿਕਸ ਨਿੱਗਰ ਲੇਵਾ, ਫੇਸ ਕੁਆਲਿਟੀ ਚੰਗੀ ਆ। ਸਿੰਗ ਜਿਹੜਾ ਤੁਸੀਂ ਵੇਖੋਗੇ ਫੱਬ ਦਾ ਸਿੰਗ ਤੇ ਉਹ ਮੱਝ ਦੇ ਕੱਦ ਕਾਠ ਦੇ ਨਾਲ।
ਕੱਦ ਵਜਨ ਫੁੱਲ ਜੇ ਵੇਖ ਲਓ, ਮੈਂ ਕਿਹੜਾ ਕੈਮਰੇ ਤੋਂ ਡਰ ਜਾਂਦੀ ਆ।
ਹਾਂ ਲਓ ਜੀ ਕਰੋ ਚੈੱਕ, ਠੀਕ ਆ। ਸੋ ਲੇਵਾ ਬਿਲਕੁਲ ਪੱਧਰ ਮਿਲੂਗਾ, ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਹਾਂ ਉਹੀ ਗੱਲਬਾਤ ਕਰਾਂਗੇ, ਠੀਕ ਹੈ ਜੀ। ਕੋਈ ਵੀ ਵਲਛਲ ਹੋਇਆ ਕਿਸੇ ਗੱਲ ਦੇ ਵਿੱਚ, ਉਹ ਪਹਿਲਾਂ ਗੱਲ ਕਲੀਅਰ ਕਰ ਦਿੱਤੀ ਜਾਊਗੀ। ਸੋ ਲੇਵਾ ਪੱਧਰ ਵਿਖਾਉਂਦੀ ਆ, ਇੱਕ ਸਾਰ ਲੇਵਾ, ਮੁੱਠੀ ਥਣ ਆ ਕਰਮਾਂ ਵਾਲੀ ਨੂੰ, ਠੀਕ ਆ ਜੀ। ਬੋਲੇ ਤੋਂ ਚੱਲਣ ਡਈ ਆ, ਬੋਲਾ ਬਣਦਾ, ਠੀਕ ਆ ਜੀ। ਕੋਈ ਭਰਾ ਤਸੱਲੀ ਦੇ ਲਈ ਬੋਲਾ ਬਣਾ ਕੇ ਛੱਕ ਕੇ ਖਾ ਕੇ ਜਾਵੇ, ਠੀਕ ਆ।
ਮੈਂ ਨਾ ਬੌਲਾ ਵੀਰ ਨੂੰ ਖਵਾ ਕੇ ਭੇਜਾਂਗੇ, ਜਿਹੜਾ ਭਰਾ ਆਪਣੇ ਕੋਲ ਮੱਝ ਲਊਗਾ।
ਹਾਂ ਹਾਂ, ਆਹ ਦੇਖੋ,
ਜਿੰਨਾ ਨਹੀਂ ਲੈਣੀ ਉਹਨਾਂ ਵੀ ਖਾਣੀ, ਉਹ ਉਹਨਾਂ ਭਰਾਵਾਂ ਨੂੰ ਵੀ ਖਵਾਵਾਂਗੇ।
ਹਾਂ
ਇਹ ਨਹੀਂ ਵੀ ਜਿੰਨੇ ਮੱਝ ਲੈਣੀ ਉਹਨੂੰ ਹੀ ਖਵਾਉਣਾ, ਆਪਾਂ ਸਾਰੇ ਭਰਾਵਾਂ ਦਾ ਮਾਣ ਕਰਾਂਗੇ।
ਹਾਂ ਬਿਲਕੁਲ ਬਿਲਕੁਲ।
ਇਹ ਸੰਧੂ ਸਾਹਿਬ ਜੇ ਤੇ ਭੈਣ ਭਰਾ ਨੇ ਜਿੰਨੇ ਦੁੱਧ ਵਾਸਤੇ ਲੈਣੀ ਨਾ, ਤੇ ਕੁਆਲਿਟੀ ਵੀ ਚੰਗੀ ਤੇ ਮੈਂਹ ਵੀ ਚੰਗੀ, ਦੁੱਧ ਵੀ ਚੰਗਾ, ਰੇਟ ਵੀ ਆਪਾਂ ਬਿਲਕੁਲ ਜਾਇਜ਼ ਹੀ ਕਰਨਾ ਦਾ।
ਹਾਂ
ਫੁੱਲ ਮਾਨਤਾਣਾ।
ਇੱਕੋ ਇੱਕ ਕੀ
ਇਹਦਾ ਮੁੱਲ 1.20 ਆ ਤੇ ਆਪਾਂ 1.10 ਦੀ ਦੇ ਦਈਏ।
ਆ 1.10 ਦੀ।
ਵੇਖ ਲਓ ਜਿਹੜੇ ਜਹਾਜ਼ ਜਹਾਜ਼ ਜਿੱਡੀਆਂ ਮੱਝਾਂ ਆਪਾਂ ਕੋਈ ਆਖੇ ਭੈਣ ਭਰਾ 1.10 ਦੀ ਦੇ, 1.20 25 ਤੋਂ ਮੱਝ ਕੋਈ ਘੱਟ ਨਹੀਂ ਦਿੰਦੇ ਇਹੋ ਜਿਹੀ 15 ਕਿਲੋ ਵਾਲੀ।
ਆ ਨਹੀਂ, ਚੰਗੀ ਆ ਮੱਝ, ਚੰਗੀ ਆ। ਇੱਕ ਦਸੋਂ ਕੋਈ ਕਰਦੇ ਆ ਮਾਨਤਾਨ।
ਦਹੋ ਤੁਹਾਨੂੰ ਪਤਾ ਫਿਰ ਮੈਂ ਮਾਨਤਾਨ ਵੀ ਲੈਣ ਦੇਣ ਵਾਲਾ ਹੀ ਕਰਨਾ, ਭਰਾਵਾਂ ਦਾ ਮਾਣ ਆ ਹੈ।
ਆ ਬਸ ਬਸ, ਇੱਕੋ ਇੱਕ ਗੱਲ ਹੀ ਹੁੰਦੀ ਆ, ਇੱਕੋ ਇੱਕ ਗੱਲ ਹੀ।
ਤੇ ਆਪਾਂ 1500 ਨਹੀਂ ਕਦੀ ਆਖਿਆ ਭਰਾਵਾਂ ਦਾ, ਤੇ ਕਮਾਈ ਘੱਟ ਕਰ ਲਾਂਗੇ ਤੇ ਜਾਇਜ਼ ਗੱਲ ਜਿਹੜੀ ਜਾਇਜ਼ ਹੀ ਹੁੰਦੀ ਆ।
ਹਾਂ ਆ ਆ
ਤੇ ਭਰਾਵਾਂ ਨੇ ਜਿਨ੍ਹਾਂ ਨੇ ਹੁਣ ਏਡੀ ਦੂਰੋਂ ਮੱਝ ਲੈਣੀ, ਉਹਨਾਂ ਨੂੰ ਖਰਚਾ ਪੈਂਦਾ, ਤੇ ਆਪਾਂ ਭਰਾਵਾਂ ਦਾ ਮਾਣ ਤਾਣ 5000 ਰੁਪਇਆ ਕਰਾਂਗੇ, 1.5 ਦੀ ਮੱਝ ਦੇਵਾਂਗੇ।
ਬਸ ਜੀ, 1.5 ਦੀ।
ਤੇ ਬਾਕੀ ਕੋਈ ਭਰਾ ਇਹੋ ਜੀ 1.5 ਦੀ ਮੱਝ ਦੇ ਕੇ ਵਿਖਾਵੇ, ਏਡੀ ਵੱਡੀ ਇੱਕ 20 25 ਤੋਂ ਮੱਝ ਕੋਈ ਨਹੀਂ 15 ਸਰੀ ਘੱਟ ਦਿੰਦਾ ਜੀ।
ਆ ਲਓ ਜੀ, ਸੋ ਆ
ਵੇਖੋ ਜੀ ਜਿਹੜੇ ਮੁੱਲ ਆਪਾਂ ਪਾਏ ਨਾ, ਇਹ ਮਹਾਰਾਜ ਦੀ ਮਿਹਰ ਨਾਲ ਇਹ ਉੜਦੀਆਂ ਵਾਲੇ ਮੁੱਲ ਹੀ ਪਏ ਜੇ।
ਲਓ ਜੀ, 1,05,000 ਦੀ ਮਿਲ ਜਾਣੀ ਹੈ ਤੁਹਾਨੂੰ। ਇਹਦੇ ਮਗਰ ਵੀ ਕੱਟਾ ਮੇਲ ਕਾਫ ਆ।
ਕੁਆਲਿਟੀ ਵੇਖੋ ਸੰਧੂ ਸਾਹਿਬ, ਨਿੱਗਰ ਫਿਕਸ ਬਹਾਨੇ ਦੀ।
ਹਾਂ, ਬਹੁਤ ਵਧੀਆ। ਇਹਦਾ ਬੱਚਾ ਕਿਹੜਾ ਪਾਸੇ ਜੇ?
ਇਹਦਾ ਬੱਚਾ ਜੇ ਆ ਦੂਜੇ ਨੰਬਰ ਵਾਲਾ
ਲਓ ਜੀ, ਇਹ ਬੱਚਾ ਸੀਗਾ,
ਆ ਵਿੱਚ ਬਿਲਕੁਲ ਤਾਜ਼ਾ ਗਿੱਲੀ ਨਾੜੂ ਨਾੜੂ ਭੰਨ ਦਿੰਦੀਆਂ ਜੀ ਸਾਰੇ।
ਇਹ ਬੱਚਾ ਇਸੇ ਦਾ ਹੀ ਨਾ। ਤੇ ਜਿਹੜੀ ਆਪਾਂ ਦਿਖਾਈ ਸੀ ਇੱਧਰ ਆ ਪਹਿਲੇ ਨੰਬਰ ਵਾਲੀ, ਉਹਦਾ ਆ ਬੱਚਾ, ਠੀਕ ਹੈ ਜੀ।
ਇਸੇ ਦਾ ਹੀ, ਇਸੇ ਦਾ ਇਹਦਾ ਆ ਜੇ। ਹਾਂ
ਕਿਤੇ ਗਲਤੀ ਨਾਲ ਇਹ ਨਾ ਦਿਖਾਇਆ ਗਿਆ ਹੋਵੇ ਵੀਰਾਂ ਨੂੰ।
ਹਾਂ
ਆ ਪਹਿਲੇ ਨੰਬਰ ਵਾਲੀ ਦਾ ਬੱਚਾ ਪਹਿਲੇ ਨੰਬਰ ਤੇ ਆ, ਇਹ ਤੀਜੇ ਨੰਬਰ ਵਾਲੀ ਦਾ, ਠੀਕ ਹੈ ਜੀ, ਤੇ ਦੂਜੇ ਨੰਬਰ ਵਾਲੀ ਦੀ ਕੱਟੀ ਸੀ।
ਹਾਂਜੀ ਹਾਂਜੀ।
ਤੇ ਇਹ ਬੱਚਿਆਂ ਦਾ ਵੇਰਵਾ ਤੇ 1,05,000 ਦੀ ਇਹ ਵੀ ਜਾਂਦੀ ਰਹੂਗੀ ਕਰਮਾਂ ਵਾਲੀ, 1,05,000 ਦੀ ਤੁਹਾਨੂੰ ਮਿਲ ਜੂਗੀ।
ਵੇਖੋ ਜਹਾਜ਼ ਜਿੱਡੀ ਮੱਝ ਜੇ, ਆਖੋ ਵੀ ਜੇ ਕੋਈ ਏਡੇ ਫਿਕਸ ਬਹਾਨੇ ਵਾਲੀ ਮੈਂ ਕੋਈ ਭਰਾ 1.5 ਦੀ ਦੇਵੇ।
ਨਹੀਂ, ਲੇਵਾ ਲੂਵਾ ਬੜਾ ਟਿਕਾਣੇ ਤੇ ਆ, ਪੱਧਰ ਲੇਵਾ ਇੱਕ ਸਾਰ। ਬਾਕੀ ਮੇਰੇ ਭਰਾਵਾਂ ਨੂੰ ਪਸੰਦ ਆਊਗੀ, ਸ਼ੈ ਚੰਗੀ ਆ, 1,05,000 ਦੀ ਆ।
ਬਾਕੀ ਭਰਾ ਆ ਗਏ ਆਉਣ ਇੱਥੇ ਚੋਣ ਤੇ ਭਾਵੇਂ ਦੋ ਟਾਈਮ ਚੋਣ, ਤੇ ਆਪਾਂ ਨੂੰ ਕੋਈ ਇਤਰਾਜ਼ਗੀ ਨਹੀਂ, ਆਪਣੇ ਭਰਾ ਆਪਣੀ ਤਸੱਲੀ ਕਰਨ ਜਿੰਨਾ 5 ਰੁਪਈਆਂ ਦੀ ਖਰਚਣੀ ਆ।
ਹਾਂ ਬਸ ਬਸ ਬਸ। ਲੈ ਵੀ ਰਿੰਕੇ ਵੀਰ, ਅੱਗੇ ਨੈਕਸਟ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ ਇੱਕ ਆ ਮੱਝ।
ਇਹ ਵੀ ਸੰਧੂ ਸਾਹਿਬ, ਇਹ ਵੀ ਬੜੀ ਕੁਆਲਿਟੀ ਦੀ ਮੱਝ ਜੀ, ਇਹ ਪਿਓਰ ਬਾਰਡਰ ਏਰੀਏ ਦੀ ਮੱਝ ਜੇ, ਆਸਲ ਭੂਰਿਆਂ ਦੀ।
ਹੂੰ ਹੂੰ ਹੂੰ
ਉਹਨਾਂ ਸਾਰਾ ਮਾਲ ਹੀ ਉਹਨਾਂ ਦਾ ਪਾਕਿਸਤਾਨੀ ਮਾਲ ਸੀ, ਤੇ ਉਹਨਾਂ ਤੋਂ 30 35 ਪਸ਼ੂ ਆ ਸਾਰੇ ਉਦਾਂ ਦੇ ਆ, ਤੇ ਉਹ ਆਂਹਦੇ ਪਸ਼ੂ ਸਾਡੇ ਕੋਲ ਜ਼ਿਆਦੇ ਹੋ ਗਏ ਸੀ ਤਾਂ ਵੇਚਣੀ।
ਹੂੰ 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 ਅੱਛਾ ਜੀ,
ਇਹ ਤੀਜੇ ਸੂਏ ਸੂਣਾ ਜੇ, ਫੇਰ ਵਾਹਿਗੁਰੂ ਦੀ ਕਿਰਪਾ ਨਾਲ ਭਾਵੇਂ ਰਾਤ ਸੂਪੇ ਭਾਵੇਂ ਦਿਨ ਸੂਪੇ।
ਠੀਕ ਆ, ਠੀਕ ਆ। ਇਹ ਗੱਬਣ ਮੈਂ ਆ, ਠੀਕ ਆ ਜੀ। ਸੋ ਤੀਜਾ ਸੂਆ ਇਹਨੇ ਸੂਣਾ ਤੇ ਬਾਕੀ ਮੱਝ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਸ਼ਾਹੀ ਸ਼ੂਈ ਬਿਲਕੁਲ ਬਲੈਕ ਹੈ। ਮੈਂ ਕੁਝ ਕੁ ਮਗਰ ਪੂਛ ਗਿੱਠ ਸਵਾ ਗਿੱਠ ਜਿਹੜੀ ਇਹੋ ਵਾਈਟ ਆ। ਦਿਨ ਕੱਢ ਜੇ, ਦੋ ਦਿਨ ਕੱਢ ਜੇ, ਵੈਸੇ ਦਿਹਾੜੀ ਡੰਗ ਤੱਕ ਆਈ ਖਲੋਤੀ ਆ। ਸੂ ਪੈਣਾ ਇਹਨੇ ਕਰਮਾਂ ਨੇ, ਪੁੜੇ ਪੁੜੇ ਖਿੱਚੇ ਆ, ਪੁੜੇ ਪੁੜੇ ਨਮਾਈ ਬੈਠੀ ਆ।
ਹਾਂਜੀ
ਅੱਜ ਭਲਕ ਸਵੇਰ ਸ਼ਾਮ ਸਵੇਰੇ ਸੂ ਸਕਦੀ ਆ। ਇਹਦੀ ਡਿਟੇਲ ਮੇਰਾ ਭਰਾ ਕੋਈ ਵੀ ਲੈ ਸਕਦਾ, ਠੀਕ ਆ ਜੀ। ਸੂਈ ਦੀ ਡਿਟੇਲ ਲੈ ਲਿਆ ਜੇ। ਸੂਣ ਤੋਂ ਬਾਅਦ ਦੀ ਗੱਲ ਕਰੀਏ ਤੇ ਬਿਲਕੁਲ ਤੁਸੀਂ ਜੇਰ ਜੂਰ ਪਈ ਦੀ ਡਿਟੇਲ ਲੈ ਲਿਓ ਜੇ। ਬਾਕੀ ਆਹ ਜਿਹੜਾ ਹਵਾਨਾ ਲੇਵਾ ਕਰਮ ਵਾਲੀ ਨੂੰ, ਠੀਕ ਆ ਜੀ, ਬੈਕ ਸਾਈਡ ਤੋਂ। ਸੋ ਜਿੰਨੀ ਕੁ ਬਣੀ ਆ ਉਹ ਤੁਹਾਡੇ ਸਾਹਮਣੇ ਆ, ਠੀਕ ਆ।
ਸੋ ਚੰਗੀ ਆ ਮੱਝ, ਤੀਜਾ ਸੂਆ ਸੂਣ ਵਾਲੀ ਆ।
ਤੀਜਾ ਸੂਆ ਵੇਖੋ, ਨਿੱਕਾ ਸਿੰਗ ਕੋਈ ਆ ਵੇਖੋ, ਆਹ ਕੁਆਲਟੀਆਂ ਜੀ, ਸਾਰਾ ਮਾਲ ਹੀ ਉਧਰੋਂ ਲਿਆ ਆਪਾਂ।
ਆਹ।
ਕੋਈ ਵੀ ਇੱਧਰ ਦੀ ਮੈਂਹ ਨਹੀਂ, ਮੁਕਤਸਰ ਸਾਹਿਬ ਦਾ ਮਾਲ ਜੀ।
ਠੀਕ ਹੈ ਵੀਰੇ। ਲਓ ਵੀ ਜਿੱਦਾਂ ਮਰਜ਼ੀ ਮੇਰਾ ਭਰਾ ਮੂੰਹ ਫੜ ਕੇ ਜੋ ਮਰਜ਼ੀ ਦਿੱਤੀ ਚੱਲਿਆ ਜੇ, ਮੂੰਹ ਦੀਆਂ ਪੋਲੀਆਂ ਨੇ, ਮਿੱਠੀਆਂ ਨੇ ਮੱਝਾਂ, ਐਨ ਬਿਲਕੁਲ ਪਤਲੇ ਬਰੀਕ ਪਿੰਡੇ ਦੀਆਂ ਨੇ। ਸੋ ਤੀਜੇ ਸੂਏ ਦੀ ਜਿਹੜੀ ਇਹ ਦੋਸਤੋ ਮੱਝ ਗਾਂ ਤਿਆਰੀ ਤੇ ਆ, ਅੱਜ ਭਲਕ ਦੇ ਵਿੱਚ ਸੂਪੂਗੀ। ਬਾਕੀ ਤੁਹਾਡੇ ਸਾਹਮਣੇ ਆਪਾਂ ਜਿਹੜੀ ਹੁਣ ਇਸ ਵਕਤ ਗੱਭਣ ਦਿਖਾ ਰਹੇ ਆ, ਕਿਸੇ ਰਕਮ ਦੀ ਰਿੰਕੇ ਭਾ ਭਾਰ ਪਿੱਛੇ ਦੀ ਮੁਸ਼ਕਲ ਤੇ ਨਹੀਂ?
ਮੈਂ ਨਾ ਫੁੱਲ ਗਰੰਟੀ ਹੋਊਗੀ ਜੀ।
ਠੀਕ ਆ ਜੀ।
ਇਹ ਆ ਵੀ ਆਪਣੇ ਕੋਲ 4-5 ਦਿਨ ਹੋ ਗਈ ਸੱਚੇ ਪਾਤਸ਼ਾਹ ਦੀ ਮਿਹਰ ਨਾਲ।
ਹਾਂ।
ਆਪਣੇ ਕੋਲ ਆਈ, ਆਪਾਂ ਕਦੀ ਭਾਰ ਪਿੱਛਾ ਨਹੀਂ, ਆਪਣੀ ਹਵੇਲੀ ਲੱਗ ਗਿਆ, ਘਰ ਲੱਗ ਗਿਆ, ਆਪਾਂ ਕਦੀ ਇੱਥੇ ਵੀਰ ਲਾਗੇ ਨਹੀਂ ਪਏ।
ਹਾਂ। ਠੀਕ ਆ।
ਹਾਂਜੀ, ਕੋਈ ਭਾਰ ਪਿੱਛਾ ਹੋਵੇ ਆਪਣੀ ਫੇਰ ਹੀ ਜ਼ਿੰਮੇਵਾਰੀ ਹੋਊਗੀ।
ਬਿਲਕੁਲ ਜੀ ਬਿਲਕੁਲ। ਲਓ।
ਭਾਰ ਪਿੱਛੇ ਵਾਲੀ ਸੰਧੂ ਸਾਹਿਬ ਆਪਾਂ ਲੈਂਦੇ ਨਹੀਂ, ਸਵੇਰ ਦੇ ਥੱਕੇ ਹੋਈਦਾ, ਮੁੜ ਕੇ ਸੌਣਾ ਨਹੀਂ ਆਪਾਂ।
ਆ ਨਹੀਂ ਨਹੀਂ ਕਾਹਨੂੰ, ਬਿਲਕੁਲ ਜੀ ਬਿਲਕੁਲ। ਲਓ ਵੀ ਸਾਫ ਸੁਥਰੇ ਐਨੀਮਲ ਆ, ਠੀਕ ਆ ਜੀ। ਚਲੋ ਐਬ ਕਿਸੇ ਪਸ਼ੂ ਦੇ ਵਿੱਚ ਹੁੰਦਾ ਉਹ ਤਾਂ ਦੱਸਣਾ ਵੀ ਚਾਹੀਦਾ, ਪਰ ਪਹਿਲਾਂ ਵੀਰਾਂ ਦਾ ਵੀ ਆਪਾਂ ਇਹੋ ਜਿਹਾ ਪਸ਼ੂ ਖਰੀਦਦਾਰੀ ਕਰਦੇ ਨਹੀਂਗੇ ਮਾੜੇ ਪਸ਼ੂ ਦੀ। ਚੰਗੀ ਮੱਝ ਆ, ਬਾਕੀ ਮੇਰਾ ਭਰਾ ਤੁਹਾਡੇ ਸਾਹਮਣੇ ਆ, ਜੋ ਫੁੱਲ ਢਾਂਚਾ ਇਸ ਮੈਂਹ ਦਾ ਤੁਹਾਡੇ ਸਾਹਮਣੇ ਆ, ਬਿਲਕੁਲ ਪਤਲਾ ਪਿੰਡਾ, ਤੀਜਾ ਸੂਆ ਸੂਣ ਵਾਲੀ ਆ, ਤਿਆਰੀ ਮੁਕੰਮਲ ਕਰੀ ਬੈਠੀ ਆ, ਸੂ ਪੈਣਾ ਇਹਨੇ ਅੱਜ ਭਲਕ ਦੇ ਵਿੱਚ।
ਹਾਂਜੀ ਹਾਂਜੀ।
ਆਹ ਦੇਖੋ ਮੇਰਾ ਭਰਾ।
ਬਾਕੀ ਦੁੱਧ 14 ਹੀ ਕਿਲੋ ਸੰਧੂ ਸਾਹਿਬ ਮੈਂ ਕੱਢਦੀ, ਭਰਾ ਆਪਣੇ ਜਿੰਨਾ ਕੋਲ ਲਈ ਨਾ, ਸਰਪੰਚ ਬੰਦੇ ਆ, ਉਹ ਕਦੀ ਝੂਠ ਨਹੀਂ ਮਾਰਦੇ, ਉਹ ਬੰਦੇ ਸਹੀ ਆ।
ਆ ਹਾਂ ਹਾਂ
ਚਲੋ ਬਾਕੀ ਗੁਰਮੁਖ ਬੰਦੇ ਆ, ਬਾਕੀ ਆਪਾਂ ਵੀ ਉਹਨਾਂ ਦੇ ਵਿਸ਼ਵਾਸ ਤੇ ਰਹਿੰਦੀਆਂ। ਅੱਗੇ ਵੀ 4-5 ਮੱਝਾਂ ਲਿਆਂਦੀਆਂ, ਜੋ ਆਂਦੇ ਰਹੇ ਉਹੀ ਨਿਕਲਦਾ ਰਿਹਾ।
ਆ ਠੀਕ ਆ ਜੀ।
ਬਾਕੀ ਚਲੋ ਬਾਕੀ ਅਕਾਲ ਪੁਰਖ ਦੇ ਹੱਥ 'ਚ ਆ।
ਹਾਂ ਠੀਕ ਆ ਭਰਾ। ਲਓ ਵੀ ਇਹ ਗੱਬਣ ਮੱਝ ਦਿਖਾ ਰਹੇ ਆ, ਚੰਗੀ ਆ, ਨਸਾਂ ਨੁਸਾਂ ਕਾਫੀ ਆ ਪਿੰਡੇ ਪੁੰਡੇ ਦੇ ਉੱਪਰ। ਵੇਣ ਵੂਣ ਦੀ ਗੱਲ ਕਰ ਲਈਏ ਕਿਉਂ ਬਰੀਕ ਚਮੜੀ ਆ, ਕਰਮਾਂ ਵਾਲੀ ਹੈ, ਦੁੱਧ ਵਾਲੀ ਆ। ਚਲੋ ਭਰਿਆ ਭਾਂਡਾ, ਠੀਕ ਆ ਜੀ, ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਚੋ ਲਾਂਗੇ।
ਵੇਖੋ ਸਫਾਈਆਂ ਵੇਖੋ ਸੰਧੂ ਸਾਹਿਬ, 2 ਲੱਖ ਵਾਲੀ ਮੱਝ ਨੂੰ ਇਸ ਤਰ੍ਹਾਂ ਦੀ ਸਫਾਈ ਲੱਗੀ ਹੁੰਦੀ ਮੱਝ ਨੂੰ।
ਹਾਂ
ਵੇਖੋ ਸਫਾਈਆਂ, ਸਾਰਾ ਹੀ ਚੱਡਾ ਬੈਕ ਮਾਰਨਾ ਇਹਨੇ, ਨਿੱਗਰ ਹਵਾਨੇ ਦੀ ਪੋਲੀ ਚੋਣ ਰੂਹ ਆ ਜਿਸ ਤਰ੍ਹਾਂ।
ਠੀਕ ਆ।
ਵੇਖੋ ਆਹ ਚੀਜ਼ਾਂ ਵੇਖੋ ਜਿਹੜੀਆਂ ਵੇਖਣ ਵਾਲੀਆਂ।
ਆ ਲਓ ਵੀ ਠੀਕ ਆ ਜੀ। ਸੋ ਮਾਲ ਦਾ ਹੀ ਕਿਸਾਨ ਵੀਰੋ ਮੁੱਲ ਮੰਗਿਆ ਜਾਣਾ, ਠੀਕ ਆ ਜੀ। ਮਾਲ 1,05,000 ਦਾ ਤੇ 1,25,000 ਦਾ ਚਲੋ ਕਿਸੇ ਭਰਾ ਨੇ ਖਰੀਦਣਾ ਨਹੀਂਗਾ।
ਮੈਂ ਨਾ ਸੰਧੂ ਸਾਹਿਬ
1,05,000 ਦੀ ਸ਼ੈ ਆ ਤੇ 1,05,000 ਮੇਰਾ ਭਰਾ ਖੁਸ਼ ਹੋ ਕੇ ਲਾਓਗੇ ਤੁਸੀਂ ਇਹਦੇ ਤੇ, ਠੀਕ ਆ।
ਵੀ ਮਾਲ ਤੇ ਇੱਕ 20 ਦਾ ਏ, ਪਰ ਆਪਾਂ ਭਰਾਵਾਂ ਦਾ ਮਾਣ ਕਰਨਾ।
ਹਾਂ
ਪਿਛਲੀ ਵੀਡੀਓ ਸ਼ਾਰਟ ਚ ਵਿਕੀਆਂ ਤੇ ਕੀ ਗੁਰੂ ਰਾਮਦਾਸ ਦੀ ਬਾਬੇ ਦੀਪ ਸਿੰਘ ਦੀ ਕਿਰਪਾ ਚਾਹੀਦੀ ਆ, ਇਹ ਫੇਰ ਸ਼ਾਰਟ ਚ ਹੀ ਜਾਣੀਆਂ, ਉਹਨੇ ਵੇਚਣੀਆਂ ਆਪਣੀਆਂ, ਉਹਨੇ ਲੈ ਕੇ ਦਿੱਤੀਆਂ।
ਹਾਂ ਆ ਚਲੋ ਬਸ ਜੀ ਬਸ।
ਹਾਂਜੀ।
ਲਓ ਵੀ 1.5 ਦੀ ਮਿਲੂਗੀ ਤੁਹਾਨੂੰ, ਗੱਭਣ ਮੱਝ ਦਿਖਾਤੀ ਆ। ਅੱਗੇ ਅੱਗੇ ਚੱਲਦੇ ਆ ਤੇ ਇੱਕ ਆਪਣੇ ਕੋਲ ਨੈਕਸਟ ਆ ਗਈ ਆ ਜਿਹੜੀ, ਇਹ ਕਿਵੇਂ ਸੂਈ ਆ?
ਇਹ ਸੰਧੂ ਸਾਹਿਬ ਇਹ ਸੂਈ ਜੇ ਕੱਲ ਸਾਰੀ ਖਾਲੀ ਕਰਤੀ ਆ, ਤੇ ਕਰਮਾਂ ਵਾਲੀ ਬਾਹਲੀ ਕੁਆਲਿਟੀ ਵਾਲੀ।
ਆ ਆ
ਪਿਛਲੇ ਸੂਏ ਨਾ ਮੈਂ ਪਿਛਲੇ ਸੂਏ ਵੀ ਆਪਾਂ ਮੈਂ ਲੈਨੇ ਆ, ਉਹਨਾਂ ਮੁੜ ਕੇ ਇਹਨੇ ਕੱਟੀ ਦੇ ਦਿੱਤੀ ਤੇ ਮੁੜ ਕੇ ਉਹਨਾਂ ਰੱਖ ਲਈ, ਤੇ ਆਪਾਂ ਨੂੰ ਐਰਕੀ ਆਵਾਜ਼ ਮਾਰ ਕੇ ਦਿੱਤੀ, ਥੋੜੀ ਸੇਵਾ ਸੁਵਾ ਵਿਚਾਰਿਆਂ ਦੀ ਘਟ ਗਈ।
ਹਾਂ ਆ ਨਰਮ ਜੀ ਸੇਵਾ ਚੋਂ ਆਈ ਹੈ ਹਨਾ।
ਵੀ ਸੇਵਾ ਵਾਲਾ ਘਰ ਹੈਗਾ ਸੀ, ਪਰ ਉਹ ਮਿਸਤਰੀ ਮੁਸਤਰੀ ਲੱਗੇ ਘਰਾਂ 'ਚ, ਉਹਨੇ ਸਾਂਭੀ ਨਹੀਂ ਗਈ।
ਹਾਂ ਬਿਲਕੁਲ ਬਿਲਕੁਲ।
ਮੱਝ ਚੰਗੀ ਮੱਝ, ਇਹ ਵੀ 12-13 ਕਿਲੋ 13 ਕਿਲੋ ਦੁੱਧ ਕੱਢਦੀ ਆ।
ਆ ਹਾਂ।
ਪਿਛਲੇ ਸੂਏ ਦੂਜੇ ਸੂਏ ਵੇਖੀ ਸੀ ਆਪਾਂ ਮੱਝ।
ਆ ਤੇ ਇਹ ਤੀਜਾ ਸੂਆ, ਇਹ ਸੂਬੀ ਆਪਣੇ ਕੋਲ।
ਕੁਆਲਿਟੀ ਵੇਖੋ। ਹਾਂਜੀ ਹਾਂਜੀ, ਕੱਟਾ ਇਹਦਾ ਪਿਓਰ ਨੀਲੀ ਰਾਵੀ, ਉਹ ਰਾਂਝਾ ਬਾਹਰ ਕੱਢ ਕੇ ਲਿਆ।
ਕੱਟਾ ਆ ਗਿਆ ਮਗਰ ਦੇ ਵੀ। ਲਓ ਜੀ, ਮਗਰ ਕੱਟਾ, ਨੀਲੀ ਰਾਵੀ ਦਾ ਕੱਟਾ। ਅੱਜ ਦੂਜਾ ਤੀਜਾ ਦਿਨ ਇਹਨੂੰ ਵੀ,
ਇਹਨੂੰ ਕੱਲ ਸੂਈ ਜੀ ਇਹ।
ਕੱਲ ਦੀ ਸੂਈ ਆ, ਦੂਜਾ ਹੀ ਦਿਨ ਹੈ, ਦੂਜਾ ਦਿਨ ਆ। ਬੋਲਾ ਦੋ ਕੁ ਡੰਗ ਦੀ ਚਵਾਈ ਹੋ ਗਈ ਆ, ਦੋ ਕੁ ਡੰਗ ਚਵਾਈ ਹੋ ਗਈ ਹਨਾ।
ਆਹੋ, ਮੈਂ ਨਾ ਵੀ ਕੱਲ ਸ਼ਾਮੀ ਅੱਧੀ ਚੋਈ ਆ, ਸਵੇਰੇ ਆਪਾਂ ਸਾਰੀ ਚੋਤੀ ਆ ਤੇ ਥੋੜੀ ਥੋੜੀ ਮੇਰਾ ਅੱਧਾ ਕਿਲੋ ਕਿਲੋ ਛੱਡੀ ਹੁਣ ਵੀ ਡੰਗਰ ਡਾਊਨ ਨਹੀਂ ਹੁੰਦਾ।
ਆ ਠੀਕ ਹੈ ਵੀਰੇ, ਠੀਕ ਆ। ਲਓ ਵੀ ਠੀਕ ਆ।
ਇਹ ਵੀ ਨਹਿਰ ਜੇ ਸੰਧੂ ਸਾਹਿਬ
ਸੋ ਦੋ ਕੁ ਡੰਗ ਦੀ ਜਿਹੜੀ ਆ ਦੋਸਤੋ ਚਵਾਈ ਹੋਈ ਆ। ਕੱਟਾ ਮਗਰ ਮੇਲ ਕਾਫ ਆ, ਤੀਜਾ ਸੂਆ ਇਹ ਮੱਝ ਸੂਈ ਆ। ਸਿੰਗਲ ਗੱਡੀ ਆ, ਪਤਲਾ ਪਿੰਡਾ।
ਇੱਥੇ ਬੰਦ।
ਥੋੜਾ ਜਿਹਾ ਮੇਰਾ ਵੀਰ ਕੋਈ ਲੈ ਜਾਊਗਾ ਕਿ ਕੇਅਰ ਚੰਗੀ ਕਰ ਲਿਆ ਜੇ।
ਆਹ ਵੇਖੋ ਜੀ ਟੇਢਾ ਚੀਰ ਕੱਟਾ, ਪਿਓਰ ਨੀਲੀ ਰਾਵੀ ਦਾ
ਤੇ ਨੀਲੀ ਰਾਵੀ ਦਾ ਕੱਟਾ ਆ ਗਿਆ, ਟੇਢੇ ਪਾਸੇ ਕੱਟ ਮਿਲਦਾ ਬੜਾ ਘੱਟ। ਠੀਕ ਆ ਜੀ।
ਕੱਟਾ ਵਿਖਾ ਦੇ। ਬਾਕੀ ਚਾਰੂ ਵੜੀ ਸੰਧੂ ਸਾਹਿਬ, ਐਨ ਮੂੰਹ ਕਰਾ ਓਏ ਕੱਟੇ ਦਾ।
ਆ ਲੈ ਐਨ ਮੂੰਹ ਕਰ ਕੱਟੇ ਦਾ। ਆ ਦੇਖੋ ਲੈ ਵੀ, ਠੀਕ ਆ। ਕੱਟਾ ਚੰਗਾ, ਚਲੋ ਕਿਸੇ ਭਰਾ ਨੇ ਚੰਗਾ ਸੀਮਨਾ ਰਖਾਤਾ ਵੀ ਪਿੱਛੇ, ਠੀਕ ਆ ਜੀ। ਨੀਲੀ ਰਾਵੀ ਦਾ ਕੱਟਾ ਆ ਗਿਆ ਤੇ ਜਿਹੋ ਜਿਹਾ ਦੋਸਤੋ ਸੀਮਨਾ ਰਖਾ ਲਾਂਗੇ ਉਹੋ ਜਿਹਾ ਜਾਨਵਰ ਆ ਜਾਂਦਾ, ਠੀਕ ਆ ਜੀ। ਬਾਕੀ ਇਹ ਵੀ ਮੱਝਾਂ ਦੇ ਵਿੱਚ ਖਾਸੀਅਤ ਆ।
ਵੇਖੋ ਪਤਲੇ ਮਾਸ ਦੀ ਮੱਝ ਹੈ, ਬਿਲਕੁਲ ਕਾਗਜ਼
ਆ
ਆ। ਵੇਖੋ ਆ ਜੇ ਨੀਲੀ ਰਾਵੀ ਦਾ, ਕੱਲ ਸੂਈ ਜੇ।
ਠੀਕ ਆ, ਠੀਕ ਆ। ਨਹੀਂ ਚੰਗੀ ਆ ਮੱਝ ਵੀ ਚੰਗੀ ਆ, ਬਾਕੀ ਕੱਦ ਕੁੱਦ ਚੰਗਾ। ਥੋੜਾ ਜਿਹਾ ਮੇਰਾ ਭਰਾ ਕਿਉਂਕਿ ਚੰਗੀ ਕੇਅਰ ਕਰ ਲਵੇ ਮੱਝ, ਦੁੱਧ ਚੰਗਾ ਚਵਾ ਜਾਊਗੀ।
ਦੁੱਧ ਸੰਧੂ ਸਾਹਿਬ 12-13 ਕਿਲੋ ਐ ਖੁੱਲਾ ਦੇਣ ਵਾਲੀ ਮੱਝ।
ਹਾਂ
ਬਾਕੀ ਚੋਣ ਚਾਣ ਸੰਧੂ ਸਾਹਿਬ ਬੜੀ ਮੋਟੀ ਮੋਟੀ ਧਾਰ ਲੱਗੀ।
ਹਾਂ, ਲਓ ਵੀ ਕਰੋ ਚੈੱਕ, ਠੀਕ ਆ ਜੀ।
ਵੇਖੋ
ਇਹਨੂੰ ਆਂਹਦੇ ਆ ਗੰਨੇ ਵਾਲੀ ਧਾਰ, ਗੰਨਾ ਹੀ ਆ ਵੇਖੋ।
ਇਹਨੂੰ ਆਂਦੇ ਗੰਨਾ। ਉਹ ਬੱਚੇ ਤੋਂ ਬਗੈਰ ਬੈਠੇ ਨਾ, ਮਾਸਾ ਕਿਤੇ ਲੱਤ ਪੁੱਟਣ ਦਾ ਨਹੀਂ ਇਹਨੂੰ ਪਤਾ ਜੇ, ਤੇ ਵੈਸੇ ਸ਼ੌਕੀਆ ਤੌਰ ਤੇ ਤੁਹਾਨੂੰ ਧਾਰ ਮਰਾਤੀ।
ਹਾਂ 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 ਹਾਂ, ਬਿਲਕੁਲ
ਮੋਗਾ ਜੀ, ਗੰਨਾ ਕਾਹਦਾ ਮੋਗਾ ਹੀ ਆ।
ਮੋਗਾ ਹੀ ਆ। ਕੀ ਮੁੱਲ ਕਰਾਂਗੇ ਇਹਦਾ ਭਰਾ?
ਹਾਂਜੀ ਸੰਧੂ ਸਾਹਿਬ ਥੋੜੀ ਰਾਜੀ ਹੁੰਦੀ ਤੇ ਭਾਵੇਂ ਇਹਦਾ ਵੀ 1 10 5 ਕਰਦੇ, ਪਰ ਆਪਾਂ ਹੁਣ ਭਰਾਵਾਂ ਨਾਲ ਨਹੀਂ ਕਰਨਾ, ਜਿਹੜਾ ਭਰਾਵਾਂ ਸੇਵਾ ਕਰਨੀ ਹੈ।
ਹਾਂ ਹਾਂ
ਇੱਕ ਮੈਂ ਓਰੀਜਨਲ ਕੁਆਲਿਟੀ ਦੀ ਉਧਰ ਦੀ ਮੱਝ ਆ, ਕੋਈ ਇਹ ਨਹੀਂ ਵੀ ਉਹੋ ਜੀ ਵੀ।
ਹਾਂ ਹਾਂ ਹਾਂ, ਆਹਾ
ਸੰਧੂ ਸਾਹਿਬ ਆਪਾਂ ਇਹ 90 ਦੀ ਦੇ ਦਈਏ,
90 ਦੀ ਦੇ ਦੋ। ਇੱਕ ਹੋਰ ਕਰ ਦਈਏ ਮਾਨਤਾਨ, ਛਾਲ ਉਹੀ ਮਾਰ ਦਈਏ ਫਿਰ, ਨਾ 1000 ਦੀ ਨਾ 2000 ਦੀ, 85,000 ਦੀ।
ਲੈ ਜਾਓ 90 ਦੀ ਹੈ। ਫਿਰ 85 ਦੀ ਵੇਖੀ ਜਾਓ ਜੋ ਹੋਊਗਾ। ਬਾਕੀ ਭਰਾਵਾਂ ਦਾ ਇਹ ਬੇਨਤੀ ਹੈ, ਪਰ ਲੈ ਦੇ ਵਾਲਾ ਮੁੱਲ 85, ਦੁੱਧ 12 ਕਿਲੋ ਨਾ ਦੇਵੇ ਤੇ ਮੈਨੂੰ ਉਲਾਂਭਾ ਦਿਓ। ਮੈਂ ਵਾਕਿਆ ਕੁਆਲਿਟੀ ਵਾਲੀ ਪਿਛਲੇ ਸੂਏ ਵੇਖੀ ਆਪਾਂ।
ਠੀਕ ਆ ਜੀ।
ਬਾਕੀ ਵੀਰ ਜੀ ਦੁੱਧ ਸੇਵਾ ਦਾ ਇੱਥੇ ਆ ਕੇ ਭਾਵੇਂ ਦੋ ਡੰਗ ਵੀ ਚੋ ਭਾਵੇਂ ਤਿੰਨ ਚੋ, ਹਜੇ ਦੇ ਧਾਰਾਂ ਚੱਲਦੀਆਂ।
ਬਸ ਬਸ ਬਸ, ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ, ਹਜੇ ਤਾਂ ਮੇਰਾ ਭਰਾ ਠੀਕ ਆ ਜੀ ਥਣ ਪਾਸ ਜਿਵੇਂ ਮਰਜ਼ੀ ਕਰੋ, ਕਿਉਂ ਬੌਲਾ ਇਹਦੇ ਥੱਲੇ ਕਰਮ ਵਾਲੀ ਦੇ। ਹੁਣ ਇਹਨੇ ਕਰਮ ਵਾਲੀ ਨੇ ਬਾਲਟੀ ਨਹੀਂ ਭਰਨੀ ਗੀ, ਠੀਕ ਆ। ਤੇ ਬਾਕੀ ਚੰਗੀ ਸਾਂਭ ਲਿਆ ਜੇ, ਸੇਵਾ ਕਰ ਲਿਆ ਜੇ, ਦੁੱਧ ਚਵਾਊਗੀ।
ਲੰਮੀ ਵੇਖੋ ਕਿੱਡੀ ਆ,
ਮਿੱਠੀ ਮੁੱਠੀ ਬੜੀ ਆ, ਲੰਬਾਈ ਲੰਬੂਈ ਚੰਗੀ ਆ।
ਐ ਮੂੰਹ ਮਾਂ ਦੀਆਂ ਪੋਲੀਆਂ ਕੱਚੀਆਂ। ਇਹ ਨਹੀਂ ਵੀ ਇੱਕ ਫੜਾਊ ਮੂੰਹ ਤੇ ਮੈਂ ਉਹਦਾ ਹੀ ਫੜ ਕੇ ਫੜਾਈ ਜਾਊਂ, ਸਾਰੀਆਂ ਹੀ ਐ ਫੜਾਉਣਗੀਆਂ।
ਆ ਠੀਕ ਆ ਬਈ।
ਇੱਧਰ ਆਪਣੇ ਕੋਲ ਆਹ ਮੱਝ ਕਿਵੇਂ ਵੀਰ?
ਇਹ ਸੰਧੂ ਸਾਹਿਬ ਅੱਜ ਸੂਈ ਜੇ ਤੜਕੇ।
ਤੜਕੇ ਅੱਜ ਹੀ ਸੂਈ ਆ।
ਇਹ ਦੂਜੇ ਸੂਏ ਜੇ।
ਲਓ ਜੀ, ਦੂਜੇ ਸੂਏ ਆ, ਅੱਜ ਮਾਰਨਿੰਗ ਤੜਕੇ ਸੂਈ ਆ।
ਇਹਦੇ ਮਗਰ ਵੇਹਨੇ ਕੀ ਆ।
ਬੱਚਾ ਮੇਰਾ ਚੈੱਕ ਕਰਿਓ ਤੇ ਕੀ ਹੈ। ਸੋ ਮਗਰ ਬੱਚਾ ਤੁਹਾਨੂੰ ਦੱਸ ਦਿੰਦੇ ਆ, ਕੱਟਾ ਕੱਟੀ ਆ, ਮਗਰ ਇਹਦੇ ਵੀ ਕੱਟੀ ਆ ਗਈ ਆ।
ਇਹ ਕੱਟੀ ਆ, ਕੱਟੀ। ਹਾਂਜੀ,
ਇਹ ਵੀ ਹੋਊਗੀ ਦੂਜੇ ਕਿ ਤੀਜੇ?
ਇਹ ਸੰਧੂ ਸਾਹਿਬ ਰੀਜਨਲ ਦੂਜਾ ਸੂਆ,
ਲਓ ਜੀ, ਓਰੀਜਨਲ ਦੂਜਾ ਸੂਆ, ਕੱਟੀ ਮਗਰ ਕੱਟੀ ਆ ਗਈ ਹੈ, ਬਿਲਕੁਲ ਗਿੱਲਾ ਨਾੜੂ ਵੇਖੋ, 1.5 2 ਗਿੱਠ ਲੰਮਾ ਨਾੜੂਆ ਗਿੱਲਾ, ਠੀਕ ਆ ਜੀ।
ਇਹ ਵੀ ਬਾਰਡਰ ਏਰੀਏ ਦੀ ਜੇ।
ਆਹ ਦੇਖੋ,
ਇਹ ਪਰ ਅੱਜ ਨਾੜੂ ਦੀ ਦਾ ਕੱਲ ਇਹਨਾਂ ਤੋੜ ਦੇਣਾ, ਇਕੱਠੀਆਂ ਬੰਨ ਦਿੰਨੇ ਸੀ ਬੱਚੇ।
ਤੇ ਬਾਕੀ ਜੇਰ ਪਾਤੀ ਇਹਨੇ।
ਜੇ ਪ੍ਰੋਪਰ ਪੈ ਗਈ ਜੀ।
ਲਓ ਜੀ, ਜੇਰ ਜੂਰ ਪਾ ਦਿੱਤੀ ਆ। ਦੂਜੇ ਸੂਬੇ ਤੁਹਾਨੂੰ ਆਪਾਂ ਝੋਟੀ ਦਿਖਾ ਰਹੇ ਆ, ਐਂਡ ਦੇ ਵਿੱਚ ਪੀਸ, ਮਗਰ ਕੱਟੀ ਆ ਗਈ ਹੈ, ਠੀਕ ਆ ਜੀ। ਮਾਰਨਿੰਗ ਸੂਈ ਆ, ਜੇਰ ਜੂਰ ਪ੍ਰੋਪਰ ਡਨ। ਤੋਰਾ ਚੈੱਕ ਕਰਾ ਦਿੰਨੇ ਆ। ਸੂ ਸਵਾ ਦੇ ਵਿੱਚ ਆ ਪਸ਼ੂ, ਠੀਕ ਆ ਜੀ। ਵੈਸੇ ਸਾਰੇ ਅੱਜ ਜਿੰਨਾ ਵੀ ਮਾਲ ਤੁਹਾਨੂੰ ਦਿਖਾ ਰਹੇ ਆ, ਕੋਈ 2-4 ਦਿਨਾਂ ਦੇ ਵਿੱਚ ਵਿੱਚ ਸੂਇਆ, ਬੋਲੇ ਬੂਲੇ ਦੇ ਵਿੱਚ ਹੀ ਪਸ਼ੂ ਚੱਲਣ ਡਏ ਆ, ਜਾਂ ਕਹ ਲਓ ਵੀ ਇੱਕ ਅੱਧਾ ਦਿਨ ਬੋਲੇ ਤੋਂ ਬਾਹਰ ਕੋਈ ਆ ਗਿਆ ਹੋਊਗਾ।
ਸੰਧੂ ਸਾਹਿਬ ਇਹ ਆ ਵੀ ਹੁਣ ਮਾਲ ਘੱਟੋ ਘੱਟ ਵੀ ਡੰਗਰ 10-15 ਦਿਨ 15 ਦਿਨ ਡੰਗਰ ਦੁੱਧ ਤੇ ਆਉਣ ਤੇ ਲੈ ਜਾਂਦਾ। ਇੱਕ ਨਾ ਸੂਏ ਇਕੱਠਾ ਹੁੰਦਾ, ਫੇਰ ਵੀ ਕਰਮਾਂ ਵਾਲੀਆਂ ਪੂਰੇ ਪੱਠੇ ਫੁੱਲ ਚੁੱਕਦੀਆਂ।
ਹਾਂਜੀ ਹਾਂਜੀ, ਠੀਕ ਆ,
ਇਹ ਨੀ ਕਈ ਡੰਗਰ ਪੱਠੇ ਨਹੀਂ ਚੁੱਕਦੇ।
ਠੀਕ ਆ, ਠੀਕ ਆ।
ਵੇਖੋ ਇਹ ਨੀ ਵੀ ਉਹਦਾ ਮੂੰਹ ਫੜਾਊਗੇ ਤੇ ਇਹ ਫੜਾਊ ਨਾ। ਆ ਵੇਖੋ, ਇਹ ਸਾਰਾ ਮਾਲ ਹੀ ਆਪਾਂ ਕੁਆਲਿਟੀ 'ਚ ਵੇਖ ਕੇ ਲਈਦਾ ਜੀ।
ਹਾਂ, ਬਸ ਬਸ ਜੀ। ਲਓ ਵੀ ਸਾਰਾ ਹੀ ਸੁਥਰਾ ਮਾਲ ਹੈ, ਸਾਫ ਹੀ ਪਸ਼ੂ ਆ ਸਾਰੇ, ਮੂੰਹ ਫੜਾਉਂਦੇ ਆ। ਬਾਕੀ ਤੋਰੇ ਤਾਰੇ ਤੋਂ ਤੁਸੀਂ ਵੇਖ ਲਿਆ, ਠੀਕ ਆ ਜੀ, ਕੋਈ ਕਾਲੇ ਕੂਲੇ ਨਹੀਂ ਪੈਂਦੇ ਜ਼ਿਆਦਾਤਰ। ਬਾਕੀ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਠੀਕ ਆ। ਕਰਮਾਂ ਵਾਲੀਆਂ ਚੋਣ ਚਵਾ ਦੀਆਂ ਚੰਗੀਆਂ ਨੇ। ਬਾਕੀ ਸੈਂਪਲ ਵਾਈਜ਼ ਤੁਹਾਨੂੰ ਇੱਕ ਦੋ ਮੱਝਾਂ ਦੀਆਂ ਆਪਾਂ ਧਾਰਾਂ ਮਾਰ ਕੇ ਦਿਖਾ ਵੀ ਦਿੱਤੀਆਂ ਸੀ। ਚੋਣ ਚਵਾਈ ਦੇ ਮੋਟੀ ਧਾਰ ਦੇ ਪਸ਼ੂ ਆ। ਲਿਆਓ ਜੀ।
ਸੰਧੂ ਸਾਹਿਬ ਜਿਹੜਾ ਆਪਾਂ ਰੇਟ ਮਾਲ ਦਾ ਪਾਇਆ ਨਾ, ਆਪਾਂ ਵਾਅਦੇ ਨਾਲ ਨੇ ਕੋਈ ਭਰਾ ਇਹਨੇ ਦਾ ਨਵਾਂ ਮਾਲ ਦੇ ਕੇ ਵਿਖਾਵੇ।
ਹਾਂਜੀ ਹਾਂਜੀ, ਆ
ਆਪਾਂ ਭਰਾਵਾਂ ਦਾ ਮਾਣ ਕਰਾਂਗੇ, ਇਹ ਨੀ ਵੀ ਇਹ ਗੱਲਾਂ ਨਾਲ ਮਾਣ ਕਰਾਂਗੇ, ਮੈਂ ਭਾਅ ਨਾ ਦੇਵਾਂਗੇ ਫਿਰ ਉਹ ਚ ਮਾਣ ਹੋਊਗਾ ਜੀ।
ਉਹ ਤਾਂ ਜਮਾਨ ਹੈ ਕਿ ਹਾਂ ਹਾਂ
ਹਾਂ, ਗੱਲਾਂ ਵਾਲਾ ਮਾਣ ਨਹੀਂ ਹੈ ਵੀ ਭਾਜੀ ਕਹੀ ਜਾਈਏ ਮਾਣ ਤੇ ਫੇਰ ਮੁੱਲ 1.25 30 ਪਾ ਦਈਏ।
ਹਾਂ,
ਇਹ ਭਰਾ ਆਪਣੇ ਆਪ ਆਖਣਗੇ ਵਾਕਿਆ ਮਾਣ ਵਾਲਾ ਵੀ ਜਾਇਜ਼ ਕਮਾਈ ਲਵਾਂਗੇ ਆਪਾਂ।
ਚੰਗੀ ਗੱਲ ਆ, ਮਾਲ ਛੇਤੀ ਵਿਕ ਜੂਗਾ, ਜਾਇਜ਼ ਪਸ਼ੂ ਵਿਕ ਜੂ।
ਹਾਂ, ਕਮਾਈ ਵੀਰ ਜੀ ਜ਼ਰੂਰ ਲਵਾਂਗੇ, ਵੱਜ ਕੇ ਲਵਾਂਗੇ, ਪਰ ਲਵਾਂਗੇ ਜਾਇਜ਼ ਵੀ ਇਹ ਭਰਾਵਾਂ ਦਾ ਹੱਕ ਨਹੀਂ ਖਾਵਾਂਗੇ, ਆਪਣਾ ਹੱਕ ਖਾਵਾਂਗੇ।
ਆ ਆ
ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਆਪਾਂ ਆਪਣਾ ਹੱਕ ਹੀ ਖਾਂਦੇ ਆ।
ਬਿਲਕੁਲ ਵੀਰੇ, ਬਿਲਕੁਲ, ਬਹੁਤ ਵਧੀਆ ਗੱਲ ਆ।
ਹਾਂ,
ਰਿੰਕੇ ਭਾ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਇਹ ਸੰਧੂ ਸਾਹਿਬ ਝੋਟੀ ਦੇ ਇੱਕ 20-25 ਦੀ ਵੀ ਆ, ਪਰ ਆਪਾਂ ਭਰਾਵਾਂ ਦਾ ਸਾਰਿਆਂ ਦਾ ਮਾਣ ਫੁੱਲ ਕਰਨਾ।
ਹਾਂਜੀ, ਆ
ਇਹ ਨਾ ਕੋਈ ਨਾਰਾਜ਼ ਹੋਵੇ ਦੂਜੇ ਨੂੰ ਇੱਕ 5 ਦੀ ਦਿੱਤੀ ਤੇ ਸਾਨੂੰ ਇੱਕ 20 ਦੀ ਦਿੱਤੀ, ਤੇ ਆਪਾਂ ਇਹ ਵੀ ਇੱਕ 10 ਦੀ ਦੇ ਦਈਏ।
ਆ ਬਿਲਕੁਲ, 1.10 ਦੀ।
ਆ
ਠੀਕ ਆ ਵੀਰ, ਕਰਦੇ ਲੈਸ ਲੂਸ ਕੋਈ ਨਹੀਂ।
ਲੈਸ ਫੇਰ ਮੈਂ ਤੇ ਹੁਣ 1000 2000 ਦੀ ਨਹੀਂ ਜੇ ਕਰਨੀ, ਤੇ ਭਰਾ ਆ ਤੇ ਫਿਰ ਦੂਜੇ ਵੀਰਾਂ ਨੂੰ ਨਾਰਾਜ਼ ਨਹੀਂ ਕਰਨਾ।
ਆ 5 ਦੀ। ਆ
ਇਹ ਇੱਕੋ ਹੀ ਮੁੱਲ ਹੋ ਗਿਆ ਸਾਡੇ ਸਾਰਿਆਂ ਦਾ 5-5 ਹੀ ਹੋ ਗਿਆ ਜੀ।
ਇਹ ਅੱਜ ਸਾਰੇ ਇੱਕ 5 5 ਹੀ ਆ।
ਚਾਰ ਤੋਂ ਵੇਖੀ ਜਾਊ, ਇੱਕ 5-5 ਵਾਲੀ ਰਵਾਲੀ ਨੌਕਿਆ ਜੀ ਹੋਊਗੀ, ਹੋਰ ਕਿਤੇ ਨਹੀਂ ਹੋਊਗੀ।
ਹਾਂ ਲੈ ਵੀ ਪੰਜ ਮੱਝ, ਪੰਜ ਛੇ ਮੱਝਾਂ ਨੇ ਅੱਜ ਤੇ ਛੇਆਂ ਮੱਝਾਂ ਦਾ ਮੁੱਲ ਹੀ ਇੱਕ ਪੰਜ ਪੰਜ ਆ। ਜਿਹੜੀ ਕੋਈ ਪਸੰਦ ਆਉਂਦੀ ਮੇਰਾ ਭਰਾ ਲਈ ਚੱਲੋ।
ਹਾਂ,
ਠੀਕ ਆ।
ਬਿਲਕੁਲ ਜੀ।
ਮਗਰ ਕੱਟੀ ਆ, ਵੈਸੇ ਅੱਜ ਦੋ ਮੱਝਾਂ ਝੋਟੀਆਂ ਦੇ ਮਗਰ ਕੱਟੀਆਂ ਨੇ ਤੇ ਚੌਂ ਮੱਝਾਂ ਦੇ ਮਗਰ ਕੱਟੇ ਆ ਮੇਲ ਕਾਫ ਆ। ਤੇ ਵੱਡੀ ਗਿਣਤੀ ਦੇ ਵਿੱਚ ਆ ਪਸ਼ੂ ਤੁਹਾਨੂੰ ਆਪਾਂ ਦਿਖਾਤੇ ਆ, 6 ਮੱਝਾਂ ਝੋਟੀਆਂ ਨੇ।
ਹਾਂਜੀ ਹਾਂਜੀ।
ਕੱਦ ਬੁੱਤ ਵੀ ਇੱਕੋ ਜਿਹੇ ਆ, ਮੁੱਲ ਵੀ ਇੱਕੋ ਜਿਹੇ ਆ, ਠੀਕ ਆ ਜੀ। ਤੇ ਬਾਕੀ ਚਵਾਈਆਂ ਦੁੱਧਾਂ ਦੀ ਗੱਲ ਕਰੀਏ ਤਾਂ ਉਹ ਵੀ ਕਰਮਾਂ ਵਾਲੀਆਂ ਕੋਈ 12-12 ਲੀਟਰ ਤੋਂ ਬਾਹਰ ਬਾਹਰ ਹੱਸ ਕੇ ਨਾਰਮਲੀ ਚਵਾਉਣ ਵਾਲੀਆਂ ਨੇ।
ਮੈਂ ਨਾ ਵੀ ਕੋਈ ਮੈਂ 12 13 ਤੋਂ ਘੱਟ ਵਾਲੀ ਨਹੀਂ ਆ। ਵੇਖੋ ਠੰਡੀ ਝੋਟੀ ਇਹ ਸੰਧੂ ਸਾਹਿਬ 11 ਕਿਲੋ ਇਹਨੇ ਪਹਿਲਾਂ ਨੇ ਦਿੱਤਾ ਯਾਰ, ਕਿ ਰੱਬ ਦੀ ਕਿਰਪਾ ਚਾਹੀਦੀ 14 ਕਿਲੋ ਦੁੱਧ ਨਾ ਕੱਢੇ ਤੇ ਫਿਰ ਮੱਝ ਰੱਖਣ ਦਾ ਕੀ ਫਾਇਦਾ।
ਹਾਂ ਹਾਂ ਹਾਂ
ਹਜੇ ਸੰਧੂ ਸਾਹਿਬ ਚੋਤੀ ਆ 2-3 ਕਿਲੋ, ਬੱਚੇ ਨੂੰ ਪਿਆ ਵਿਚਾਰਾ ਡਿੰਗਣ ਦਿਆ ਇਹ।
ਨਾ ਠੀਕ ਆ ਜੀ, ਠੀਕ ਆ ਭਾਜੀ। ਲਓ ਵੀ ਇਹ ਅੱਜ ਮਾਲ ਸੀਗਾ, ਠੀਕ ਆ ਜੀ, 6 ਨਗ ਸੀਗੇ, 6 ਦੇ 6 ਪਸ਼ੂ ਤੁਹਾਨੂੰ ਦਿਖਾਤੇ ਆ, ਚੰਗੇ ਆ। ਜਿੱਦਾਂ ਮਰਜ਼ੀ ਮੇਰਾ ਸੱਜਣ ਇੱਥੇ ਕੋਈ ਆਣ ਕੇ ਤਸੱਲੀ ਕਰੀ ਚੱਲੇ ਆਪਣੀ, ਹੱਕ ਬਣਦਾ ਤੁਹਾਡਾ, ਠੀਕ ਆ ਜੀ। ਤੇ ਇੱਕ ਰਿੰਕੇ ਵੀਰ ਆਪਣੇ ਨੰਬਰ ਕਰ ਦਿਓ ਸਾਂਝੇ ਮਹਾਰਾਜ।
ਹਾਂਜੀ, ਨੰਬਰ ਸੰਧੂ ਸਾਹਿਬ 98728 53109, ਵੀ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ। ਲਓ ਵੀ ਇਹ ਨੰਬਰ ਸਕਰੀਨ ਦੇ ਉੱਤੇ ਚੱਲਣ ਦਾ ਜਾਂ ਨੰਬਰਾਂ ਤੇ ਕਰਕੇ ਕਾਲ ਕਰੋ ਗੱਲਬਾਤ। ਇਹ ਅੱਜ ਐਨੀਮਲ ਦਿਖਾਉਣੇ ਸੀ ਤੁਹਾਨੂੰ, ਮੱਝਾਂ ਚੰਗੀਆਂ ਨੇ, ਸਾਫ਼ ਸੁਥਰੀਆਂ ਨੇ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।